ਬਾਈ ਨੇ ਜਿਹੜੇ ਫੋਨ ਤੋਂ ਮੈਂ ਗੱਲ ਕਰਦਾ ਹੁੰਦਾ ਸੀ ਨਾਲ ਦੇ ਮੁੰਡੇ ਵਾਲੇ ਤੋਂ, ਉਹਨੂੰ ਫੋਨ ਲਾਇਆ, ਕਹਿੰਦਾ ਬਲਕਾਰ ਕਿੱਥੇ ਆ?
ਹੂੰ ਹੂੰ
ਕਹਿੰਦਾ ਮੈਂ ਗਾਣਾ ਰਿਕਾਰਡ ਕਰੀ ਜਾਂਦਾ, ਮੈਂ ਕੰਮ ਤੇ।
ਜੀ।
ਫਿਰ ਉਹ ਮੁੰਡੇ ਨੇ ਵੀਰੇ ਕੰਮ ਤੇ ਫੋਨ ਕਰਿਆ, ਕਹਿੰਦਾ ਬਲਕਾਰ ਨਾਲ ਗੱਲ ਕਰਾਓ ਵੀ Jazzy B ਗਾਣਾ ਰਿਕਾਰਡ ਕਰੀ ਜਾਂਦਾ ਹੁਣ। ਮੈਂ ਚੱਲ ਉਹ ਗਾਣਾ ਮੈਂ ਆਖਿਆ ਮੈਂ Jazzy B ਦਾ ਚੱਲ ਆਪਦੀ ਬੰਦਾ ਹੋਰ ਦੇ ਦਿਆਂਗੇ ਬਾਈ ਨੂੰ ਤਾਂ ਗਾਣੇ, ਤੇ ਮੈਂ ਉਹ ਚੱਕ ਕੇ ਐਲੀ ਨੂੰ ਫੜਾਤਾ।
ਹੂੰ
ਉਹ ਖੋਬ ਕੱਢ ਗਿਆ ਪੁਰਾਣੀ, ਮੈਨੂੰ ਬਲਕਾਰ ਨੇ ਜਵਾਬ ਦਿੱਤਾ ਸੀ, ਮੇਰਾ ਨਾਂ ਨੂੰ ਕੱਢਤਾ ਵੀਰੇ ਗਾਣੇ 'ਚ।
ਅੱਛਾ।
ਉਹ ਕਹਿੰਦੇ ਕਹਿੰਦੇ ਵੀ Jazzy B ਤੈਨੂੰ ਮਿਲਣਾ ਚਾਹੁੰਦਾ।
ਹੂੰ
ਫਿਰ ਬਾਈ ਮੈਨੂੰ ਜਲੰਧਰ ਸੱਦਿਆ, ਉੱਥੇ ਵਿਹਲਾ ਬਣਿਆ ਹੋਇਆ ਵਧੀਆ ਇਹਦਾ, ਤੇ ਪੂਲ ਦੇ ਕਿਨਾਰੇ ਬੈਠਾ ਸੀਗਾ, ਤੇ ਅਸੀਂ ਗਏ ਬਾਈ।
ਜੀ।
ਫਿਰ ਉੱਥੇ ਬਾਈ ਨੇ ਮੇਰੇ ਨੌ ਗਾਣੇ ਪਸੰਦ ਕਰ ਲਏ ਸੀ, ਸਾਰੀ ਕੈਸਟ ਹੀ ਕਰਨੀ ਸੀ, ਸੱਤ ਅੱਠ ਗਾਣੇ ਹੋਰ ਸੀਗੇ। ਉਹ ਫਿਰ ਉਹਨੇ ਸੁਖਸ਼ਿੰਦਰ ਸ਼ਿੰਦੇ ਨੂੰ ਸੁਣਾਏ, ਉਹਨੇ ਐਵੇਂ ਕਹਿਤਾ, ਕਹਿੰਦਾ ਯਾਰ ਹਥਿਆਰਾਂ ਵਾਲੇ ਚੱਕਵੇਂ ਜਿਹੇ ਗਾਣੇ ਆ, ਕਹਿੰਦਾ ਵੀ ਇੰਨੇ ਆਪਣੇ ਲੋਟ ਨਹੀਂ ਆਉਣੇ। ਕਹਿੰਦੇ ਤੇ ਕਹਾਉਂਦੇ ਨੂੰ ਮੈਂ ਰੱਖਾਂ ਤਾੜ ਕੇ, ਗੱਲ ਮੂੜ ਵਿੱਚ ਆਇਆ ਦੰਦਾ ਟਾਲ ਜੱਜ ਦੀ, ਹੋ ਗੱਭਰੂ ਰਿਪੀਟ ਡੀਜਿਆਂ ਤੇ ਵੱਜਦਾ, ਮੋੜੀ ਤੇਰੀ ਮੇਰੀ ਹਿੱਕ ਤੇ ਨਿਸ਼ਾਨੀ ਵੱਜਦੀ।
ਜਿਹੜਾ ਡਾਕੂ ਗਾਣਾ, ਉਹਦਾ ਫਿਰ ਤੁਸੀਂ ਵਿਰੋਧ ਨਹੀਂ ਉਸ ਵਕਤ ਕੀਤਾ? ਉਹਨਾਂ ਨੂੰ ਸਿੱਧਾ ਸੰਪਰਕ ਕਰਨ ਦੀ ਐਲੀ ਨੇ ਕੋਸ਼ਿਸ਼ ਨਹੀਂ ਕੀਤੀ?
ਫੁੱਲ ਕਰਿਆ ਵੀਰੇ ਵਿਰੋਧ, ਜ਼ੀਰੋ ਤਿੰਨ ਸੌ ਵਾਲੇ ਸਾਡੇ ਨਾਲ ਸੀਗੇ।
ਅੱਛਾ।
ਤੇ ਫਿਰ ਅਸੀਂ ਅੜੀ 'ਚ ਰੀਅਲ ਡਾਕੂ ਵੀ ਰਿਲੀਜ਼ ਕਰਿਆ ਵੀ ਆਹ ਰੀਅਲ ਸੀਗਾ।
ਹੂੰ
ਬਾਕੀ ਮੇਰੇ ਕੋਲੇ ਜਿਹੜਾ ਐਲੀ ਨੇ ਰਿਲੀਜ਼ ਕਰਿਆ ਉਦੋਂ ਦੋ ਸਾਲ ਪਹਿਲਾਂ ਮੈਂ ਘੁਰਕਣੀ ਕਬੱਡੀ ਕੱਪ ਤੇ ਗਾਇਆ ਸੀਗਾ ਗਾਣਾ, ਉਹ ਮੇਰੇ ਕੋਲ ਵੀਡੀਓ ਵੀ ਪਈ ਹੈ। ਐਲੀ ਨੂੰ ਵੀ ਮੈਸੇਜ ਮੂਸੇਜ ਕਰੇ ਅਸੀਂ ਵੀ ਆਹ ਸਾਡੇ ਕੋਲ ਪ੍ਰੂਫ ਹੈ, ਤੂੰ ਐਂ ਕਰਿਆ ਵਾਹ ਕਰਿਆ, ਉਹ ਸਾਰੇ ਪ੍ਰੂਫ ਬਾਈ ਆਪਣੇ ਕੋਲ ਪਏ ਆ।
ਹੂੰ
ਐਲੀ ਨੇ ਆਪਣੇ ਲਾਈਵ ਹੋ ਕੇ ਕਹਿਤਾ ਸੀ, ਕਹਿੰਦਾ ਯਾਰ ਮੈਨੂੰ ਨਹੀਂ ਪਤਾ ਵੀ ਗਾਣਾ ਕਿਹਦਾ ਇਹ, ਜਦੋਂ ਰੌਲਾ ਪੈ ਗਿਆ।
ਅੱਛਾ। ਹੂੰ
ਤੇ ਹੁਣ ਬੰਦਾ ਗਾਣਾ ਕਰਤਾ ਉਹਨੇ, ਬੰਦੇ ਨੂੰ ਐਂ ਪਤਾ ਨਹੀਂ ਵੀ ਕਿਹਦਾ ਗਾਣਾ, ਹੁਣ ਇੱਥੋਂ ਫੜਿਆ ਨਹੀਂ ਜਾਂਦਾ ਝੂਠ ਵੀਰੇ।
ਹੂੰ ਹੋ ਸਕਦਾ ਉਹਨੂੰ ਪਤਾ।
ਆਹ ਗੱਲ ਸੀਗੀ। ਫਿਰ ਫਿਰ ਚੱਕ ਕੇ ਕਰਨੇ ਦਾ ਨਾਮ ਪਤਾ, ਫੀਟ Karan Aujla ਲਿਖਤਾ ਵੀ ਕਰਨੇ ਨੇ ਲਿਖਿਆ।
ਹੂੰ ਤੁਹਾਡੇ ਜਿਹੜੇ ਕੁਛ ਗਾਣੇ ਸੁਖਸ਼ਿੰਦਰ ਸ਼ਿੰਦੇ ਨੇ ਇਹ ਕਹਿਤਾ ਸੀਗਾ ਵੀ ਹਥਿਆਰਾਂ ਵਾਲੇ ਜਾਂ ਲੜਾਈ ਵਾਲੇ ਜ਼ਿਆਦੇ ਆ।
ਮੈਂ ਕਹਿੰਦਾ ਬਾਈ ਹਥਿਆਰਾਂ ਵਾਲੇ ਫਿਰ ਹੁਣ ਵੀ ਚੱਲੀ ਜਾਂਦੇ ਆ, ਸਾਰੇ ਬੰਦ ਕਰਾਉਣ ਨਾ ਫਿਰ।
ਹੂੰ
ਮੂਸੇ ਵਾਲੇ ਦੇ ਸਾਰੇ ਹਥਿਆਰਾਂ ਵਾਲੇ ਸੀ, ਤੇ ਜਿਹੜੇ ਮੈਂ Jazzy B ਨੂੰ ਦਿੱਤੇ ਸੀ, ਤੁਸੀਂ Jazzy B ਨਾਲ ਕਦੇ ਇੰਟਰਵਿਊ ਕਰ ਲਿਓ, ਜਿਹੜੇ ਅੱਜ ਗਾਣੇ ਚੱਲੀ ਜਾਂਦੇ ਆ ਨੌ ਦਸ ਸਾਲ ਪਹਿਲਾਂ ਇਹ ਮੈਂ ਲਿਖਤੇ।
ਪਿੱਛੇ ਜੇ ਮੈਂ ਸੁਣਿਆ ਸੀ Gulab Sidhu ਕੋਲੇ ਵੀ ਕਈ ਗੇੜੇ ਮਾਰਨੇ ਪਏ।
ਤੇ ਵੈਸੇ ਹੀ ਸਾਨੂੰ ਬੰਦਾ ਵਧੀਆ ਲੱਗਿਆ ਸੀ, ਦੇਣ ਵਾਗੇ ਗਾਣੇ।
ਅੱਛਾ।
ਪਹਿਲੀ ਵਾਰ ਨਹੀਂ ਮਿਲਿਆ ਵੀਰੇ, ਦੂਜੀ ਵਾਰ ਨਹੀਂ ਮਿਲਿਆ, ਤੀਜੀ ਵਾਰ ਨਹੀਂ ਮਿਲਿਆ, ਚੌਥੀ ਵਾਰ ਨਹੀਂ ਮਿਲਿਆ, ਪੰਜ ਗੇੜੇ ਮਾਰ ਕੇ ਆਇਆ ਭਰਾਵਾ, ਆਹ ਅੰਮ੍ਰਿਤ ਛਕਿਆ ਮੇਰਾ, ਸਾਨੂੰ ਮਿਲਿਆ ਨਹੀਂ।
ਤੁਹਾਨੂੰ ਨਹੀਂ ਲੱਗਦਾ ਬਾਈ ਜਿਵੇਂ ਤੁਸੀਂ ਗੁਲਾਬ ਨੂੰ ਪੰਜ ਵਾਰੀ ਮਿਲਣ ਗਏ ਹੋ, ਨਹੀਂ ਮਿਲਿਆ, ਜੇ ਉਹ ਮਿਲ ਗਿਆ ਫੇਰ ਮੋੜਦਾ ਫੇਰ ਗੱਲ ਵੱਖਰੀ ਸੀ।
ਹਾਂਜੀ,
ਤੁਸੀਂ ਜੇ ਇਸ ਤਰ੍ਹਾਂ ਗੁੱਸੇ ਹੁੰਦੇ ਰਹੇ ਫਿਰ ਤਾਂ ਬਹੁਤ ਗਾਇਕਾਂ ਨਾਲ ਗੁੱਸੇ ਹੋ ਜਾਓਗੇ।
ਹੁਣ ਅਸੀਂ ਸਿੱਧੂ ਕੋਲੇ ਜਾਂਦੇ ਸੀਗੇ, ਉਹ ਵਧੀਆ ਪਿਆਰ ਨਾਲ ਮਿਲਦਾ ਸੀਗਾ, ਅਸੀਂ ਅੱਜ ਵੀ ਆਪਾਂ ਤਾਂ ਹੀ ਗੱਲਾਂ ਕਰੀ ਜਾਂਦੇ ਹਾਂ।
ਹਾਂ। ਹੂੰ ਹੂੰ
ਕੋਰਲ ਵਾਲੇ ਮਾਨ ਕੋਲੇ ਮੈਂ ਪਹਿਲੇ ਦਿਨ ਗਿਆ, ਮੈਨੂੰ ਕਹਿੰਦਾ ਕਿਵੇਂ ਆਨੰਦਗੜ੍ਹੀਆ, ਮੈਂ ਠੀਕ ਹੈ। ਉਹਨੇ ਹਜੇ ਵੀ ਸ਼ਾਇਦ ਉਹਦੇ ਕੋਲ ਮੈਟਰ ਪਿਆ ਹੋਵੇ, ਉਹਨੇ ਸਨੈਪ ਪਾਈ ਨਾਲ ਦੀ ਨਾਲ ਥੱਲੇ ਲਿਖ ਕੇ ਕਹਿੰਦਾ ਆਨੰਦਗੜ੍ਹੀਆ ਮਿਸਾਲ ਬਣ ਗਿਆ ਜੱਗ ਦੀ। ਇਸ ਤਰੀਕੇ ਨਾਲ ਆਪਾਂ ਨੂੰ ਮਿਲਦੇ ਸੀ, ਆਰਨੇ ਤਾਂ ਵਧੀਆ ਮਿਲਦਾ ਸੀ। ਜਦੋਂ ਬਾਈ ਉਹ ਬੰਦਾ ਮਿਲਿਆ ਨਹੀਂ ਤਾਂ ਫਿਰ ਉਸੇ ਨੂੰ ਹੀ ਕਹਾਂਗੇ, ਦੂਜੀ ਇੰਡਸਟਰੀ ਨੂੰ ਤਾਂ ਆਪਾਂ ਕਿਹਾ ਹੀ ਨਹੀਂਗਾ। ਹੁਣ ਵੀ ਇੱਕ ਮਲਵਈ ਗਿਆ ਬਾਈ ਮੂਸੇ ਵਾਲਾ, ਤੈਨੂੰ ਮੈਂ ਦੱਸਦਾ ਇਹੋ ਜਿਹੇ ਗਾਣੇ ਪਏ ਆ, ਜਿਵੇਂ ਉਹਨੇ ਇੰਡਸਟਰੀ ਖੂੰਜੇ 'ਚ ਲਾ ਕੇ ਰੱਖੀ ਸੀ ਨਾ ਮਲਵਈ, ਹਜੇ ਮੈਂ ਵੀ ਬੈਠਾ, ਜਦੋਂ ਹੁਣ ਚੱਕਤੀ ਰੇਸ਼ ਸਾਰਿਆਂ ਨੂੰ ਖੂੰਜੇ ਲਾ ਕੇ ਰੱਖੂੰ ਕੱਲਾ ਜਮਾ ਕੱਲੇ ਕੱਲੇ ਤੇ। ਜਿਵੇਂ ਸਿੱਧੂ ਕਹਿੰਦਾ ਸੀ ਮੈਂ ਐਲਬਮ ਲਿਖ ਦੂੰਗਾ ਨਾ, ਕੱਲੇ ਕੱਲੇ ਤੇ ਚਾਹੇ ਦੋ ਦੋ ਲਿਖਣੀਆਂ ਪੈ ਜਾਣ, ਗੁਲਾਬ ਤੇ ਵੀ ਲਿਖੂੰਗਾ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ Bittu Chak Wala. ਅਸੀਂ ਪੰਜਾਬ ਦੇ ਗਾਇਕ ਤੇ ਗੀਤਕਾਰ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਤੁਹਾਨੂੰ ਮਿਲਾਉਂਦੇ ਆ ਰਹੇ ਹਾਂ। ਤਕਰੀਬਨ ਨੌਂ ਸਾਲ ਪਹਿਲਾਂ Jazzy B ਦਾ ਇੱਕ ਗਾਣਾ ਬਹੁਤ ਮਕਬੂਲ ਹੋਇਆ ਸੀ, ਗੱਭਰੂ ਰਿਪੀਟ ਡੀਜਿਆਂ ਤੇ ਵੱਜਦਾ। ਤਰਾਨਵੇਂ ਲੱਖ ਦੇ ਕਰੀਬ ਜਿਹੜਾ ਲੋਕਾਂ ਨੇ ਮੇਰੇ ਖਿਆਲ ਦੇ ਵਿੱਚ ਉਸ ਗਾਣੇ ਨੂੰ ਵੇਖਿਆ ਸੀ। ਅੱਜ ਕੱਲ੍ਹ ਜਦੋਂ ਕਿਸੇ ਗਾਣੇ ਦੇ ਵਿਊਆਂ ਦੀ ਗੱਲ ਹੁੰਦੀ ਹੈ ਨਾ, ਕੁਝ ਲੱਖ ਚੱਲ ਜੇ ਤਾਂ ਬੱਲੇ ਬੱਲੇ ਹੋ ਜਾਂਦੀ ਆ। ਨੌ ਦਸ ਸਾਲ ਪਹਿਲਾਂ ਇਹ ਗਾਣਾ ਲਿਖਿਆ ਸੀ ਬਲਕਾਰ ਨੰਦਗੜੀਏ ਨੇ। ਬਲਕਾਰ ਪੰਜਾਬ ਦਾ ਉਹ ਨੌਜਵਾਨ ਹੈ ਜਿਸ ਨੇ ਸ਼ੁਰੂ ਦੇ ਵਿੱਚ ਚੋਟੀ ਦੇ ਗਾਣੇ ਦਿੱਤੇ। Jazzy B ਦੁਆਰਾ ਗਾਣਾ ਪਸੰਦ ਕਰਨਾ, ਉਸ ਗਾਣੇ ਦੀ ਚਰਚਾ ਇੰਨੀ ਹੋਈ ਸੀ ਕਿ ਪੰਜਾਬ ਦੇ ਡੀਜਿਆਂ ਤੇ ਸੱਚਮੁੱਚ Jazzy B ਦਾ ਉਹ ਗਾਣਾ ਵੱਜਿਆ ਸੀ। ਬਲਕਾਰ ਉਹ ਗਾਣਾ ਦੇਣ ਤੋਂ ਬਾਅਦ ਕਿੱਥੇ ਜਾਂਦਾ ਹੈ, ਕਿੰਨਾ ਸਮਾਂ ਗਾਇਬ ਕਿਉਂ ਰਹਿੰਦਾ ਤੇ ਅੱਜ ਕੱਲ੍ਹ ਕੀ ਰਜੇਮ ਨੇ ਉਹਦੇ, ਕਰਾਂਗੇ ਬਾਈ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਚੜ੍ਹਦੀ ਕਲਾ।
ਪਹਿਲਾਂ ਵੀ ਇਸੇ ਰੂਪ 'ਚ ਹੀ ਸੀਗੇ ਜਦੋਂ Jazzy B ਨੂੰ ਗਾਣਾ ਦਿੰਦੇ ਹੋ?
ਨਹੀਂ ਵੀਰੇ, ਉਦੋਂ ਨਹੀਂ ਸੀਗਾ, ਸਰੂਪ 'ਚ ਨਹੀਂ ਸੀਗਾ।
ਅੱਛਾ, ਹਾਂ,
ਹਾਂਜੀ, ਅਤੇ ਮੈਂ ਉਦੋਂ ਕੈਨੇਡਾ ਸੀਗਾ ਦੋ ਹਜ਼ਾਰ ਤੇਰ੍ਹਾਂ 'ਚ। ਮੇਰਾ ਕੋਈ ਫਰੈਂਡ ਸੀਗਾ, ਉਹ ਡਾਕਟਰ ਜੂਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਉੱਥੋਂ ਉਹਨਾਂ ਨੇ Jazzy B ਦਾ ਮੰਨ ਲਓ ਪਰਸਨਲ ਕੰਟੈਕਟ ਚੱਕਿਆ, ਮੇਰੇ ਨਾਲ ਗੱਲਬਾਤ ਕਰਾਈ, ਕਿਉਂਕਿ ਮੈਂ ਉੱਥੇ ਨਾ ਉਹਨਾਂ ਨੂੰ ਲਿਖ ਕੇ ਗਾਣੇ ਸੁਣਾ ਆਉਂਦਾ ਸੀ, ਉਹਨਾਂ ਪਸੰਦ ਆਉਂਦੇ ਸੀਗੇ ਵੀ ਯਾਰ ਵਧੀਆ ਲਿਖਦਾ।
ਅੱਛਾ, ਹੂੰ, ਅੱਛਾ, ਹੂੰ
ਅਤੇ ਫਿਰ ਉਹਨਾਂ ਨੇ ਵੀਰੇ ਕੰਟੈਕਟ ਕਰਵਾਇਆ, ਫਿਰ ਮੈਂ ਸਿੱਧੀ ਗੱਲ ਕਰਨ ਲੱਗ ਗਿਆ ਤਾਂ ਬਾਈ ਨੂੰ ਗਾਣਾ ਭੇਜਿਆ, ਬਾਈ ਦੇ ਪਸੰਦ ਆ ਗਿਆ। ਮੈਂ ਪਹਿਲਾਂ ਇਕੱਲੀ ਹੁੱਕ ਲਾਈਨ ਭੇਜੀ ਸੀ, ਮੈਂ ਕਿਹਾ ਬਾਈ ਪੂਰਾ ਕਰਾਂ, ਕਹਿੰਦਾ ਹੁੱਕ ਲਾਈਨ ਮੇਰੇ ਪਸੰਦ ਆ, ਪੂਰਾ ਕਰ ਦੇ।
ਹੂੰ,
ਮੈਂ ਬਾਈ ਪੰਦਰਾਂ ਮਿੰਟ ਹੀ ਲੱਗੇ ਪੂਰਾ ਕਰਕੇ ਬਾਈ ਨੂੰ ਆਖਿਆ ਮੈਂ ਚੱਕ, ਬਾਈ ਕਹਿੰਦਾ ਓਕੇ ਆ।
ਅੱਛਾ,
ਉਦੋਂ ਬਾਅਦ 'ਚ ਬਾਈ ਮੈਂ ਇੱਕ ਕੰਮ 'ਤੇ ਸੀਗਾ ਅਤੇ ਫੋਨ ਮੇਰਾ ਉੱਦੇ ਚੱਲਦਾ ਨਹੀਂ ਸੀ। ਬਾਈ ਨੇ ਜਿਹੜੇ ਫੋਨ ਤੋਂ ਮੈਂ ਗੱਲ ਕਰਦਾ ਹੁੰਦਾ ਸੀ ਨਾਲ ਦੇ ਮੁੰਡੇ ਵਾਲੇ ਤੋਂ, ਉਹਨੂੰ ਫੋਨ ਲਾਇਆ, ਕਹਿੰਦਾ ਬਲਕਾਰ ਕਿੱਥੇ ਆ?
ਹੂੰ ਹੂੰ
ਕਹਿੰਦਾ ਮੈਂ ਗਾਣਾ ਰਿਕਾਰਡ ਕਰੀ ਜਾਂਦਾ, ਮੈਂ ਕੰਮ 'ਤੇ।
ਜੀ,
ਫਿਰ ਉਹ ਮੁੰਡੇ ਨੇ ਵੀਰੇ ਕੰਮ 'ਤੇ ਫੋਨ ਕਰਿਆ, ਕਹਿੰਦਾ ਬਲਕਾਰ ਨਾਲ ਗੱਲ ਕਰਾਓ ਵੀ Jazzy B ਗਾਣਾ ਰਿਕਾਰਡ ਕਰੀ ਜਾਂਦਾ ਹੁਣ। ਫਿਰ ਬਾਈ ਮੈਂ ਕੰਮ 'ਤੇ ਜਾ ਕੇ ਫਿਰ ਬਾਈ ਨੂੰ ਦੁਬਾਰੇ ਗਾਣਾ ਭੇਜਿਆ ਅਤੇ ਫਿਰ ਬਾਈ ਨੇ ਰਿਕਾਰਡ ਕਰਿਆ ਅਤੇ ਬਾਈ ਲੋਕਾਂ ਨੇ ਮਕਬੂਲ ਵੀ ਕਰਿਆ।
ਅੱਛਾ, ਹੂੰ।
ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਪੰਜਾਬ ਤੋਂ ਕੈਨੇਡਾ ਜਾਂਦੇ ਹੋ ਬਾਈ ਤੁਸੀਂ, ਹੈ ਨਾ?
ਹਾਂਜੀ ਬਾਈ,
ਕੈਨੇਡਾ ਜਾਣ ਦਾ ਸਬੱਬ ਐਜ ਏ ਸਟੂਡੈਂਟ ਹੀ ਬਣਦਾ ਤੁਹਾਡਾ?
ਸਟੂਡੈਂਟ ਬਾਈ, ਪਲੱਸ ਟੂ ਕਰਕੇ ਦਸ ਬਾਈ ਅਕੈਡਮੀ ਦੀਆਂ, ਗਿਆਰਾਂ ਬਾਰਾਂ ਮਾਨਸਾ ਡੀ ਏ ਵੀ ਅਤੇ ਉਦੋਂ ਬਾਅਦ ਆਈਲੈਟਸ ਕਰਕੇ ਬਾਈ ਬਰੈਂਪਟਨ।
ਜਦੋਂ ਬਰੈਂਪਟਨ ਜਾਂਦੇ ਹੋ ਉਸ ਟਾਈਮ ਗਾਣੇ ਲਿਖੇ ਹੋਏ ਸੀਗੇ, ਚੇਟਕਲ ਪੂਰੀ ਸੀਗੀ ਲਿਖੀ?
ਇਕੱਲੇ ਸ਼ੇਅਰ ਜੇ ਲਿਖਦਾ ਸੀ ਵੀਰੇ ਉਦੋਂ, ਉਦੋਂ ਇੰਨੇ ਗਾਣੇ ਹੀ ਲਿਖਦਾ ਸੀ।
ਅੱਛਾ, ਫਿਰ ਆਹ ਹੌਸਲਾ ਕਿਵੇਂ ਹੋਇਆ ਵੀ ਕੈਨੇਡਾ ਜਾਂਦਿਆਂ ਨੂੰ Jazzy B ਨਾਲ ਗੱਲ ਹੋ ਗਈ ਤੇ ਕਹਿ ਦੇਣਾ ਵੀ ਮੈਂ ਗਾਣਾ ਪੂਰਾ ਕਰ ਦਿੰਦਾ?
ਇਹ ਗੱਲ ਐਵੇਂ ਹੋ ਗਈ ਬਾਈ, ਬੀਤ ਬਲਜੀਤ ਦਾ ਮੈਂ ਫੈਨ ਆ, ਫੈਨ ਹੀ ਮੰਨ ਲਓ ਵੀ ਉਹਨੂੰ ਮੈਂ ਖੁੰਡ ਮੰਨਦਾ ਲੇਖਕਾਂ ਦਾ, ਅਤੇ ਉਹਦੇ ਕਰਕੇ ਮੈਨੂੰ ਚਾਅ ਜੇ 'ਚ ਮੰਨ ਲਓ ਵੀ ਮੈਂ ਉਹਨੂੰ ਦੇਖ ਦੇਖ ਕੇ ਲਿਖਣ ਲੱਗ ਗਿਆ ਤਾਂ ਮੈਨੂੰ ਹੌਸਲਾ ਜਿਹਾ ਪੈਣ ਲੱਗ ਗਿਆ ਵੀ ਯਾਰ ਮੈਂ ਵੀ ਲਿਖ ਲੈਂਦਾ ਗਾਣਾ ਜੇ ਉਹ ਲਿਖ ਸਕਦਾ ਤਾਂ।
ਜੀ ਬਾਈ। ਹੂੰ ਹੂੰ
ਤਾਂ ਫਿਰ ਬਾਈ ਮੈਂ ਪੂਰਾ ਕਰਕੇ ਬਸ ਹਿੰਮਤ ਜੀ ਹੋ ਗਈ ਸ਼ੇਅਰਾਂ ਤੋਂ। ਜਦੋਂ ਸ਼ੇਅਰ ਉਹੀ ਗੱਲ ਆ ਗਈ ਨਾ, ਜਦੋਂ ਮੈਂ ਉਹ ਮੁੰਡਿਆਂ ਨੂੰ ਸੁਣਾਉਂਦਾ ਸੀ ਉਹ ਪਸੰਦ ਕਰਦੇ ਸੀ, ਉੱਥੋਂ ਮੇਰਾ ਹੌਸਲਾ ਵਧਿਆ।
ਮੈਂ ਕਹਿੰਦਾ ਬਾਈ ਆਪਾਂ ਗੱਲਾਂ ਬਾਤਾਂ ਜਾਰੀ ਰੱਖਾਂਗੇ, ਉਹ ਰਿਪੀਟ ਗਾਣੇ ਦੇ ਥੋੜ੍ਹੇ ਜਿਹੇ ਬੋਲ ਆਪਾਂ ਚਾਹੇ ਬੋਲ ਕੇ ਸੁਣਾ ਦਿਓ ਦਰਸ਼ਕਾਂ ਨੂੰ, ਆਪਾਂ ਜ਼ਰੂਰ ਇੱਕ ਵਾਰੀ ਜੋੜ ਲਈਏ।
ਹਾਂਜੀ ਬਾਈ, ਹਾਂਜੀ ਸੁਣਾ ਦਿੰਦੇ ਵੀਰੇ। ਉਹ ਨੀ ਤੂੰ ਧੇਲੇ ਜੇ ਬੰਦੇ ਨਾਲ ਲਾ ਕੇ ਹੁੱਬੀ ਫਿਰਦੀ, ਦੇਖ ਕਿੱਥੇ ਜੇ ਚੜੀ ਐ ਸਾਡੀ ਗੁੱਡੀ ਫਿਰਦੀ।
ਹੋ ਪਰਾਂ ਐਵੇਂ ਨਹੀਂਓ ਰਾਹ ਛੱਡ ਖੜਦਾ ਜਮਾਨਾ, ਡੋਰ ਜੱਟ ਦੀ ਐ ਸਿਖਰਾਂ ਤੇ ਉੱਡੀ ਫਿਰਦੀ। ਕਹਿੰਦੇ ਤੇ ਕਹਾਉਂਦੇ ਨੂੰ ਮੈਂ ਰੱਖਾਂ ਤਾੜ ਕੇ, ਗੱਲ ਮੂੜ ਵਿੱਚ ਆਇਆ ਦੰਦਾ ਟਾਲ ਜੱਜ ਦੀ। ਹੋ ਗੱਭਰੂ ਰਿਪੀਟ ਡੀਜਿਆਂ ਤੇ ਵੱਜਦਾ, ਮੋੜੀ ਤੇਰੀ ਮੇਰੀ ਹਿੱਕ ਤੇ ਨਿਸ਼ਾਨੀ ਵੱਜਦੀ। ਹੋਇਆ ਕੀ ਤੂੰ ਯਾਰੀ ਇੰਗਲੈਂਡ ਇਹ ਨਾ ਪਾਲੀ, ਹੈਗਾ ਯਾਰ ਵੀ ਸਟਾਰ ਐ ਦਿਹਾੜੀ ਅੱਜ ਦੀ। ਹੋ ਗੱਭਰੂ ਰਿਪੀਟ ਡੀਜਿਆਂ ਤੇ ਵੱਜਦਾ ਨੀ, ਮੋੜੀ ਤੇਰੀ ਮੇਰੀ ਹਿੱਕ ਤੇ ਨਿਸ਼ਾਨੀ ਵੱਜਦੀ।
ਅੱਛਾ, ਜਦੋਂ Jazzy B ਨੂੰ ਤੁਸੀਂ ਹੁੱਕ ਲਾਈਨ ਸੁਣਾਉਂਦੇ ਹੋ, ਉਹਨੂੰ ਪਸੰਦ ਆਉਂਦੀ ਹੈ?
ਹਾਂਜੀ ਬਾਈ।
ਤੇ ਉਸ ਤੋਂ ਬਾਅਦ ਪੂਰਾ ਕਿੰਨੇ ਟਾਈਮ 'ਚ ਹੁੰਦਾ ਗਾਣਾ ਇਹ?
ਪੰਦਰਾਂ ਕੁ ਮਿੰਟਾਂ 'ਚ ਵੀਰੇ ਪੂਰਾ ਕਰਤਾ ਸੀਗਾ। ਉਦੋਂ ਬਾਅਦ ਸੈਂਡ ਕਰਿਆ ਬਾਈ ਦੇ, ਉਹਦੀ ਪਸੰਦ ਆ ਗਿਆ ਸੀਗਾ।
ਜਦੋਂ ਗਾਣਾ ਰਿਕਾਰਡ ਹੁੰਦਾ?
ਹਾਂਜੀ। ਬਾਕੀ ਇਹ ਇਹ ਗੱਲ, ਇਹ ਗਾਣਾ ਵੀਰੇ ਦੂਸਰਾ ਗਾਣਾ ਸੀ। ਪਹਿਲਾ ਗਾਣਾ ਮੈਂ ਉਹਨੂੰ ਡਾਕੂ ਦਿੱਤਾ ਸੀ, ਦੂਸਰੇ ਦੀ ਫਿਰ ਇਹਦੀ ਹੁੱਕ ਭੇਜੀ ਸੀ, ਫਿਰ ਇਹ ਪੂਰਾ ਕਰਿਆ ਸੀ। ਜਿਹੜਾ ਡਾਕੂ ਵਾਲਾ ਧੋਖਾ ਹੋਇਆ, ਉਹ ਪਹਿਲਾ ਗਾਣਾ ਸੀ ਜਿਹੜਾ Jazzy B ਕੋਲੇ ਸੀ। ਕਦੇ Jazzy B ਦੀ ਤੁਹਾਡੇ ਨਾਲ ਇੰਟਰਵਿਊ ਹੋਵੇ ਤਾਂ ਬਾਈ ਦੱਸ ਦੇਣਗੇ ਆਪ।
ਅੱਛਾ, ਜਿਹੜਾ ਡਾਕੂ ਗਾਣਾ?
ਹਾਂਜੀ।
ਤੇ ਉਹ ਪਹਿਲਾ ਗਾਣਾ ਤੁਸੀਂ Jazzy B ਨੂੰ?
ਉਹ ਪਹਿਲਾ ਗਾਣਾ ਮੈਂ Jazzy B ਨੂੰ ਦਿੱਤਾ ਸੀ, ਤੇ ਉਸ ਤੋਂ ਬਾਅਦ ਚ
ਫਿਰ ਐਲੀ ਮੰਗਟ ਕੋਲੇ ਗਾਣਾ ਕਿਵੇਂ ਜਾਂਦਾ ਜੇ Jazzy B ਨੂੰ ਦਿੱਤਾ ਸੀ ਤੁਸੀਂ?
ਹਾਂਜੀ ਵੀਰੇ, ਉਹ ਮੈਂ ਦੱਸਦਾ। ਇੱਕ ਮੇਰਾ ਫਰੈਂਡ ਸੀਗਾ, ਉੱਥੇ ਹੀ ਐਲੀ ਨੇ ਕੰਮ ਕਰਿਆ ਸੀ, ਉੱਥੇ ਹੀ ਮੈਂ ਕਰਿਆ ਸੀ।
ਜੀ।
ਸਾਡਾ ਵਿਚਕਾਰ ਦਾ ਫਰੈਂਡ ਸੀਗਾ ਉਹ। ਪਹਿਲਾਂ ਇੱਕ ਵਾਰ ਐਲੀ ਨੇ ਗਾਣਾ ਮੰਗਿਆ ਸੀ, ਮੈਂ ਆਖਿਆ ਮੇਰੇ ਫਿੱਟ ਜਾ ਨਹੀਂ ਸੀਗਾ ਬੰਦਾ, ਮੈਂ ਆਖਿਆ ਵੀ ਗਾਣਾ ਯਾਰ ਮੇਰੇ ਕੋਲ ਤਾਂ ਹੈ ਨਹੀਂ ਕੋਈ, ਮੈਂ ਕਿਹੜਾ ਐਡਾ ਕੋਈ ਤਗੜਾ ਰਾਈਟਰ ਆ, ਮੈਂ ਜਵਾਬ ਦੇਤਾ ਕਿਵੇਂ ਨਾ ਕਿਵੇਂ।
ਹੂੰ।
ਉਦੋਂ ਬਾਅਦ ਚ ਉਹ ਮੁੰਡੇ ਨੇ ਵਾਹਵਾ ਜ਼ੋਰ ਪਾਇਆ, ਕਹਿੰਦਾ ਯਾਰ ਤੂੰ ਮੇਰੇ ਕਰਕੇ ਦੇ ਦੇ ਯਾਰ, ਕਿਵੇਂ ਮਰਜ਼ੀ ਕਰ ਬਲਕਾਰ, ਕਹਿੰਦਾ ਤੇਰੇ ਕੋਲ ਕਿਹੜਾ ਘਾਟਾ, ਹੋਰ ਲਿਖ ਲੇਗਾ ਯਾਰ।
ਹੂੰ।
ਮੈਂ ਚਲ ਉਹ ਗਾਣਾ ਮੈਂ ਆਖਿਆ ਮੈਂ Jazzy B ਦਾ ਚੱਲ ਆਪਦੀ ਬੰਦਾ, ਹੋਰ ਦੇ ਦਿਆਂਗੇ ਬਾਈ ਨੂੰ ਤਾਂ ਗਾਣੇ।
ਹੂੰ।
ਤੇ ਮੈਂ ਉਹ ਚੱਕ ਕੇ ਐਲੀ ਨੂੰ ਫੜਾਤਾ, ਉਹ ਖੋਬ ਕੱਢ ਗਿਆ ਪੁਰਾਣੀ, ਮੈਨੂੰ ਬਲਕਾਰ ਨੇ ਜਵਾਬ ਦਿੱਤਾ ਸੀ, ਮੇਰਾ ਨਾਂ ਨੂੰ ਕੱਢਤਾ ਵੀਰੇ ਗਾਣੇ 'ਚ। ਤੇ ਉਹ ਸਾਡੇ ਕੋਲ ਸਾਰੇ ਪ੍ਰੂਫ ਪਏ ਆ। ਉਦੋਂ ਬਾਅਦ ਗੋਲਡ ਮੀਡੀਆ ਵਾਲਿਆਂ ਦੇ ਵੀ ਮੈਸੇਜ ਮੂਸੇਜ ਆਏ ਵੀ ਜਿਹੜੇ ਤੁਸੀਂ ਪੋਸਟਾਂ ਪਾਈਆਂ ਨੇ ਇੰਸਟਾ ਤੇ ਫੇਸਬੁੱਕ ਤੇ, ਵੀ ਸਾਡੇ ਨਾਲ ਧੋਖਾ ਹੋਇਆ, ਕਹਿੰਦੇ ਡਿਲੀਟ ਕਰ ਦਿਓ, ਅਸੀਂ ਐਲੀ ਤੋਂ ਤੁਹਾਡਾ ਨਾਮ ਪਵਾ ਦਿੰਦੇ ਆ। ਮੈਂ ਆਖਿਆ ਮੈਂ ਐਲੀ ਨੇ ਸਾਡੇ ਨਾਲ ਧੋਖਾ ਕਰਿਆ, ਉਹ ਗਲਤੀ ਮੰਨ ਲੇ, ਮੈਂ ਡਿਲੀਟ ਕਰ ਦੇਣਾ। ਉਹਨੇ ਗਲਤੀ ਨਹੀਂ ਮੰਨੀ ਬਾਈ, ਮੈਂ ਡਿਲੀਟ ਨਹੀਂ ਕਰੀ, ਅੱਜ ਵੀ ਪਈਆਂ ਉਵੇਂ ਪੋਸਟਾਂ।
ਅੱਛਾ।
ਹਾਂਜੀ।
ਤੁਸੀਂ ਉਹ ਗਾਣਾ Jazzy B ਦਾ, ਤੁਹਾਡੇ ਨਾਲ ਫਿਰ ਉਸ ਗਾਣੇ ਨੂੰ ਲੈ ਕੇ ਗੱਲ ਹੁੰਦੀ ਹੈਗੀ ਵੀ ਤੂੰ
ਉਸ ਗਾਣੇ ਨੂੰ ਲੈ ਕੇ ਵੀਰੇ ਮੈਂ ਸਹੀ ਦੱਸਾਂ, ਬਾਈ ਨੇ ਬਾਈ ਇੱਕ ਵਾਰ ਨਾਰਾਜ਼ ਵੀ ਹੋ ਗਿਆ ਸੀਗਾ, ਗੁੱਸੇ ਹੋ ਗਿਆ ਸੀਗਾ।
ਗੁੱਸੇ ਹੁੰਦਾ
ਤੇ ਫਿਰ ਮੈਂ ਉਦੋਂ ਬਾਅਦ ਬਾਈ ਨੂੰ ਆਖਿਆ ਮੈਂ ਬਾਈ ਸਾਰੇ ਗਾਣੇ ਤੇਰੇ ਆ, ਕਹੇ ਜਾਂ ਮਰਜ਼ੀ ਚੱਕੋ ਤੁਸੀਂ, ਮੈਨੂੰ ਸਵੇਰੇ ਆਰਡਰ ਲਾਓ ਵੀ ਸ਼ਾਮ ਤੱਕ ਇੰਨੇ ਚਾਹੀਦੇ ਆ ਤੁਹਾਨੂੰ ਮਿਲਣਗੇ ਬਾਈ।
ਹੂੰ।
ਫੇਰ ਬਾਈ ਨਾਲ ਸੈਟਿੰਗ ਜੀ ਕਰੀ ਬਾਈ, ਪਰ ਮੈਂ ਉਹਦਾ ਦੇਣ ਨਹੀਂ ਦੇ ਸਕਦਾ ਬਾਈ। ਪਹਿਲਾ ਬੰਦਾ ਮੈਨੂੰ ਇੱਥੇ ਆ ਕੇ, ਪਹਿਲਾਂ ਦਿਨੇਸ਼ ਭਾਜੀ ਦਾ ਫੋਨ ਆਇਆ Speed Records ਵਾਲੇ।
ਅੱਛਾ।
ਉਹ ਕਹਿੰਦੇ ਕਹਿੰਦੇ ਵੀ Jazzy B ਤੈਨੂੰ ਮਿਲਣਾ ਚਾਹੁੰਦਾ।
ਹੂੰ।
ਫਿਰ ਬਾਈ ਮੈਨੂੰ ਜਲੰਧਰ ਸੱਦਿਆ, ਉੱਥੇ ਵਿਹਲਾ ਬਣਿਆ ਹੋਇਆ ਵਧੀਆ ਇਹਦਾ, ਤੇ ਪੂਲ ਦੇ ਕਿਨਾਰੇ ਬੈਠਾ ਸੀਗਾ, ਤੇ ਅਸੀਂ ਗਏ ਬਾਈ।
ਜੀ।
ਫਿਰ ਉੱਥੇ ਬਾਈ ਨੇ ਮੇਰੇ ਨੌ ਗਾਣੇ ਪਸੰਦ ਕਰ ਲਏ ਸੀ, ਸਾਰੀ ਕੈਸਟ ਹੀ ਕਰਨੀ ਸੀ।
ਅੱਛਾ।
ਉਹ ਗਾਣੇ ਮੈਂ ਅੱਜ ਵੀ, ਹਾਂਜੀ।
ਮਿਲਣਾ? ਹੂੰ।
ਤੇ ਉਹ ਫਿਰ ਪਸੰਦ ਕਰਕੇ ਆ ਜਿਹੜਾ ਧਰਨੇ 'ਚ ਆਇਆ ਸੀਗਾ ਗਾਣਾ ਜ਼ਿਮੀਂਦਾਰ ਵੋਟ ਹੱਥੀਂ ਪਾਈ ਮਾਰੂ ਜ਼ਿਮੀਂਦਾਰ ਨੂੰ, ਇੱਕ ਇਹ ਗਾਣਾ ਸੀਗਾ ਉਹਨਾਂ 'ਚ, ਸੱਤ ਅੱਠ ਗਾਣੇ ਹੋਰ ਸੀਗੇ।
ਜ਼ਿਮੀਂਦਾਰਾ,
ਉਹ ਫਿਰ ਉਹਨੇ ਸੁਖਸ਼ਿੰਦਰ ਸ਼ਿੰਦੇ ਨੂੰ ਸੁਣਾਏ, ਉਹਨੇ ਐਵੇਂ ਕਹਿਤਾ, ਕਹਿੰਦਾ ਯਾਰ ਹਥਿਆਰਾਂ ਵਾਲੇ ਚੱਕਵੇਂ ਜਿਹੇ ਗਾਣੇ ਆ, ਕਹਿੰਦਾ ਵੀ ਇੰਨੇ ਆਪਣੇ ਲੋਟ ਨਹੀਂ ਆਉਣੇ।
ਤੇ ਫਿਰ ਤਾਂ ਕਰਕੇ ਵੀਰੇ ਰਿਜੈਕਸ਼ਨ ਹੋ ਗਈ ਉਹਨਾਂ ਦੀ।
ਅੱਛਾ, ਨਹੀਂ Jazzy B ਵੱਲੋਂ ਪਾਰ ਸੀਗੀ ਫਿਰ।
ਹਾਂਜੀ, ਪਾਸ ਸੀਗੀ ਵੀਰੇ। Jazzy B ਵੱਲੋਂ ਹੁਣ ਵੀ ਪਾਸ ਨੇ ਪੰਜ ਛੇ ਗਾਣੇ, ਹਾਂਜੀ ਆਉਣਗੇ।
ਹੂੰ। ਅੱਛਾ।
ਬਾਕੀ ਹੁਣ ਦਰਸ਼ਕ ਕਹਿੰਦੇ ਵੀ ਬਾਈ ਇੰਨਾ ਟਾਈਮ ਪੈ ਗਿਆ। ਬਾਈ ਮੈਂ ਸੱਚੀ ਗੱਲ ਦੱਸਾਂ, ਮੇਰਾ ਰਿਪੀਟ ਦਿੱਤਾ ਹੋਇਆ ਦੋ ਸਾਲਾਂ ਬਾਅਦ ਰਿਲੀਜ਼ ਕਰਿਆ ਸੀਗਾ ਬਾਈ ਨੇ।
ਅੱਛਾ, ਦੋ ਸਾਲ ਉਹਨਾਂ ਕੋਲੇ ਪਿਆ ਰਿਹਾ।
ਟਾਈਮ ਨਹੀਂ ਇਹ ਦਿੰਦੇ ਵੀ ਮੰਨ ਲਾ ਵੀ ਆਹ ਡੇਟ ਨੂੰ ਕਰ ਦਿਆਂਗੇ ਨਾ, ਕਿਉਂਕਿ ਇਹਨਾਂ ਕੋਲੇ ਅਗਲਾ ਪਿਛਲਾ ਮਟੀਰੀਅਲ ਪਿਆ ਹੁੰਦਾ ਵੀਰੇ, ਉਹ ਲਾਂਚ ਕਰਕੇ ਫੇਰ ਦੂਜੇ ਬੰਦੇ ਦੀ ਵਾਰੀ ਆਉਂਦੀ ਹੈ।
ਹੂੰ। ਹੂੰ। ਹੂੰ।
ਜੇ ਹੁਣ ਮੰਨ ਲਾ ਆਪਣੇ ਦੀ ਲਾ ਲਈਏ, ਜੇ ਆਪਣਾ ਨਾਂ ਕਰਕੇ ਕਿਸੇ ਹੋਰ ਦਾ ਪਾ ਦੇ, ਆਪਾਂ ਆਖਾਂਗੇ ਬਾਈ ਮੈਂ ਪਹਿਲਾਂ ਦੇ ਰੱਖਿਆ, ਗੁੱਸੇ ਹੁੰਦਾ ਬੰਦਾ।
ਹੂੰ। ਜਿਹੜਾ ਡਾਕੂ ਗਾਣਾ, ਉਹਦਾ ਫਿਰ ਤੁਸੀਂ ਵਿਰੋਧ ਨਹੀਂ ਉਸ ਵਕਤ ਕੀਤਾ? ਉਹਨਾਂ ਨੂੰ ਸਿੱਧਾ ਸੰਪਰਕ ਕਰਨ ਦੀ ਐਲੀ ਨਾਲ ਕੋਸ਼ਿਸ਼ ਨਹੀਂ ਕੀਤੀ?
ਫੁੱਲ ਕਰਿਆ ਵੀਰੇ ਵਿਰੋਧ, ਜ਼ੀਰੋ ਤਿੰਨ ਸੌ ਵਾਲੇ ਸਾਡੇ ਨਾਲ ਸੀਗੇ।
ਅੱਛਾ।
ਤੇ ਫਿਰ ਅਸੀਂ ਅੜੀ 'ਚ ਰੀਅਲ ਡਾਕੂ ਵੀ ਰਿਲੀਜ਼ ਕਰਿਆ ਵੀ ਆਹ ਰੀਅਲ ਸੀਗਾ।
ਹੂੰ।
ਬਾਕੀ ਮੇਰੇ ਕੋਲੇ ਜਿਹੜਾ ਐਲੀ ਨੇ ਰਿਲੀਜ਼ ਕਰਿਆ, ਉਦੋਂ ਦੋ ਸਾਲ ਪਹਿਲਾਂ ਮੈਂ ਘੁਰਕਣੀ ਕਬੱਡੀ ਕੱਪ 'ਤੇ ਗਾਇਆ ਸੀਗਾ ਗਾਣਾ, ਉਹ ਮੇਰੇ ਕੋਲ ਵੀਡੀਓ ਵੀ ਪਈ ਹੈ, ਆਪਾਂ ਦਿਖਾ ਸਕਦੇ ਹਾਂ।
ਅੱਛਾ,
ਤੇ ਦਰਸ਼ਕਾਂ ਨੇ ਪਸੰਦ ਵੀ ਇੰਨਾ ਕਰਿਆ ਸੀ ਵੀ ਕੂਕਾਂ ਹੀ ਪੈਂਦੀਆਂ ਸੀ।
ਤੁਸੀਂ ਖੁਦ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਬਈ ਇਹ ਗਾਣਾ ਮੇਰਾ ਗਾ ਜਾਂ ਨਾ ਗਾਓ, ਕਿਉਂਕਿ Jazzy B ਨੂੰ ਦਿੱਤਾ ਹੋਇਆ?
ਬਾਈ ਉਹ ਕੈਨੇਡਾ ਸੀ, ਮੈਂ ਪੰਜਾਬ ਸੀਗਾ, ਫਿਰ
ਤੁਹਾਡਾ ਸਿੱਧਾ ਕੋਈ ਸੰਪਰਕ ਨਹੀਂ ਹੋਇਆ?
ਨਾ ਸਿੱਧਾ ਨਹੀਂ ਗਿਆ ਐਲੀ।
ਅੱਛਾ।
ਉਹ ਗੱਲਾਂ ਮੰਨ ਲਓ ਗੋਲਡ ਮੀਡੀਆ ਦੇ ਥਰੂ ਸਾਰੀਆਂ ਹੀ ਬਾਗੀਆਂ ਐਲੀ ਕੋਲੇ।
ਹੂੰ।
ਐਲੀ ਨੂੰ ਵੀ ਮੈਸੇਜ ਮੂਸੇਜ ਕਰੇ ਅਸੀਂ ਵੀ ਆਹ ਸਾਡੇ ਕੋਲ ਪ੍ਰੂਫ ਹੈ, ਤੂੰ ਐਂ ਕਰਿਆ ਵਾਹ ਕਰਿਆ, ਉਹ ਸਾਰੇ ਪ੍ਰੂਫ ਬਾਈ ਆਪਣੇ ਕੋਲ ਪਏ ਆ।
ਹੂੰ।
ਐਲੀ ਨੇ ਆਪਣੇ ਲਾਈਵ ਹੋ ਕੇ ਕਹਿਤਾ ਸੀ, ਕਹਿੰਦਾ ਯਾਰ ਮੈਨੂੰ ਨਹੀਂ ਪਤਾ ਵੀ ਗਾਣਾ ਕਿਹਦਾ ਇਹ, ਜਦੋਂ ਰੌਲਾ ਪੈ ਗਿਆ।
ਅੱਛਾ। ਹੂੰ।
ਤੇ ਹੁਣ ਬੰਦਾ ਗਾਣਾ ਕਰਤਾ ਉਹਨੇ, ਬੰਦੇ ਨੂੰ ਐਂ ਪਤਾ ਨਹੀਂ ਵੀ ਕਿਹਦਾ ਗਾਣਾ, ਹੁਣ ਇੱਥੋਂ ਫੜਿਆ ਨਹੀਂ ਜਾਂਦਾ ਝੂਠ ਵੀਰੇ।
ਹੂੰ।
ਆਹ ਗੱਲ ਸੀਗੀ। ਫਿਰ ਫਿਰ ਚੱਕ ਕੇ ਕਰਨੇ ਦਾ ਨਾਮ ਪਤਾ, ਫੀਟ Karan Aujla ਲਿਖਤਾ ਵੀ ਕਰਨੇ ਨੇ ਲਿਖਿਆ, ਆਹ ਚੱਕਰ ਸੀਗਾ ਭਰਾ।
ਹੋ ਸਕਦਾ ਉਹਨੂੰ ਪਤਾ। ਹੂੰ। ਹੂੰ। ਬਿਲਕੁਲ, ਬਹੁਤ ਮਕਬੂਲ ਹੋਇਆ ਸੀ ਉਹ ਵੀ ਗਾਣਾ।
ਹਾਂਜੀ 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 ਹਾਂਜੀ।
ਜਦੋਂ ਜਦੋਂ ਡੀਜਿਆਂ ਤੇ ਵੱਜਦਾ ਸੀ ਜਾਂ ਲੋਕਾਂ 'ਚ ਆਉਂਦਾ ਸੀ, ਤੁਹਾਨੂੰ ਤਾਂ ਬਹੁਤ ਨਿਰਾਸ਼ ਕਰਦਾ ਹੋਊਗਾ ਫਿਰ।
ਫਿਰ ਵੀਰੇ ਕਰਦਾ ਤਾਂ ਹੈਗੀ ਸੀ, ਕੋਈ ਵਾਹ ਨਹੀਂ ਚੱਲਦੀ ਸੀਗੀ।
ਹੂੰ।
ਹਾਂਜੀ, ਪਰ ਇਹ ਬੰਦੇ ਨੂੰ ਇੱਕ ਦਿਨ ਮੇਰੇ ਬਰਾਬਰ ਬਿਠਾ ਦਿਓ, ਜਿਹੜਾ ਸੱਚਾ ਹੋਊਗਾ ਉਹ ਵੀ ਦਰਸ਼ਕਾਂ ਨੂੰ ਪਤਾ ਲੱਗ ਜੂਗਾ, ਜਿਹੜਾ ਝੂਠਾ ਹੋਊਗਾ ਉਹ ਵੀ ਪਤਾ ਲੱਗ ਜੂਗਾ। ਜੇ ਤਾਂ ਮੈਂ ਝੂਠਾ ਹੋਇਆ ਮੇਰੇ ਮਾਰੋ ਚਾਰ ਜੁੱਤੀਆਂ,
Jazzy B ਨੂੰ ਫਿਰ ਕਿਵੇਂ ਜਚਾਇਆ ਤੁਸੀਂ ਵੀ ਇਹ ਗਾਣਾ ਮੈਂ ਨਹੀਂ ਦਿੱਤਾ, ਇਹ ਤਾਂ ਮੇਰੇ ਹੱਥੋਂ ਆਪ ਨਿਕਲ ਗਿਆ?
ਨਹੀਂ ਫਿਰ ਮੈਂ ਉਹਨਾਂ ਨੂੰ ਸੱਚ ਹੀ ਦੱਸਤਾ ਸੀ ਵੀਰੇ ਆਹ ਸਟੋਰੀ ਬਣ ਗਈ।
ਅੱਛਾ, ਕੈਨੇਡਾ ਕਿੰਨੇ ਸਾਲ ਰਹਿੰਦੇ ਹੋ ਬਾਈ?
ਹਾਂਜੀ ਬਾਈ ਮੈਂ ਪਹਿਲਾਂ ਲਾਏ ਨੌ ਮਹੀਨੇ, ਨੌ ਮਹੀਨੇ ਲਾ ਕੇ ਕਾਲਜ 'ਚ ਗਿਆ ਮੈਂ ਇੱਕ ਦੋ ਮਹੀਨੇ ਬਸ।
ਅੱਛਾ।
ਉੱਥੇ ਪੀ ਆਰ ਵਾਲੇ ਬੰਦੇ ਮੈਨੂੰ ਕਹਿਣ ਲੱਗ ਗਏ, ਕਹਿੰਦੇ ਯਾਰ ਅਸੀਂ ਆਪਾਂ ਵਰਕ ਪਰਮਿਟ ਲੈ ਕੇ ਪੀ ਆਰ ਦਵਾ ਦਾਂਗੇ ਤੈਨੂੰ।
ਹੂੰ।
ਅਤੇ ਬਾਈ ਮੈਂ ਫੀਸ ਰਿਫੰਡ ਕਰਾ ਕੇ ਘਰੇ ਭੇਜਤੀ, ਐਵੇਂ ਆਖਾਂ ਅੱਠ ਨੌ ਲੱਖ ਭੇਜਤਾ ਸੀ ਘਰੇ, ਸਤਾਰਾਂ ਅਠਾਰਾਂ ਮੇਰਾ ਲੱਗਿਆ ਸੀ।
ਅੱਛਾ। ਹੂੰ।
ਅਤੇ ਉਦੋਂ ਬਾਅਦ ਨੌ ਮਹੀਨੇ ਲਾ ਕੇ ਬਾਈ ਪੈਸੇ ਪੂਸੇ ਹੈਗੇ ਸੀ ਕੋਲੇ, ਕੰਮ ਵੀ ਕਰਦੇ ਸੀਗੇ, ਮਹੀਨੇ ਦਾ ਲੱਖ ਰੁਪਈਏ ਵਾਂਗੂ ਪਾਉਂਦੇ ਸੀ, ਐਂ ਉਡਾਈ ਗਏ ਬਾਈ।
ਹੂੰ।
ਉਦੋਂ ਬਾਅਦ ਨੌ ਮਹੀਨੇ ਲਾ ਕੇ ਮੈਂ ਪਿੰਡ ਆ ਗਿਆ। ਪਿੰਡ ਤਿੰਨ ਮਹੀਨਿਆਂ 'ਚ ਫੁੱਲ ਐਸ਼ ਕਰਕੇ ਗਿਆ ਉਰੇ। ਮੰਨ ਲਾ ਸਵੇਰੇ ਬੀਰਾਂ ਖੁੱਲ੍ਹ ਜਾਂਦੀਆਂ ਸੀ, ਐ ਨਹੀਂ ਪਤਾ ਰਾਤ ਨੂੰ ਗਿਆਰਾਂ ਵਜੇ ਤੱਕ ਚੱਲਦੀਆਂ, ਬਾਰਾਂ ਵਜੇ ਤੱਕ ਚੱਲਦੀਆਂ। ਤਿੰਨ ਮਹੀਨੇ ਲਾ ਕੇ ਫੇਰ ਵਗ ਗਿਆ, ਫੇਰ ਚਾਰ ਮਹੀਨੇ ਲਾ ਕੇ ਪੱਕਾ ਹੀ ਆ ਗਿਆ ਦੋ ਹਜ਼ਾਰ ਚੌਦਾਂ 'ਚ।
ਅੱਛਾ। ਜਿੱਦਾਂ ਕੈਨੇਡਾ ਤੁਸੀਂ ਜਾਂਦੇ ਹੋ, ਸਭ ਤੋਂ ਪਹਿਲਾਂ ਜਾਣ ਸਾਰ ਤਾਂ ਤੁਸੀਂ ਸੋਚਿਆ ਹੀ ਹੋਊਗਾ ਮੈਂ ਪੜ੍ਹੂੰਗਾ, ਪੜ੍ਹਨ ਆਇਆ, ਘਰਦਿਆਂ ਨੇ ਭੇਜਿਆ।
ਬਾਈ ਗਿਆ ਮੈਂ ਕਾਲਜ, ਪਰ ਤੁਹਾਨੂੰ ਮੈਂ ਉਹੀ ਦੱਸੀ ਜਾਂਦਾ ਵੀ ਉਹ ਸੰਗਤ ਦਾ ਪ੍ਰਭਾਵ ਪੈ ਗਿਆ ਮੇਰੇ 'ਤੇ।
ਹੂੰ। ਹੂੰ।
ਉਹਨਾਂ ਦੀਆਂ ਗੱਲਾਂ 'ਚ ਆ ਗਿਆ, ਨਾਲੇ ਵਰਕ ਪਰਮਿਟ ਨਹੀਂ ਮਿਲਿਆ।
ਹੂੰ।
ਅਤੇ ਉਦੋਂ ਬਾਅਦ 'ਚ ਵੈਸੇ ਇਹ ਗੱਲ ਹੈਗੀ ਸੀ ਵੀ ਮੇਰੇ ਕੋਲ ਤਿੰਨ ਸਾਲ ਦਾ ਵੀਜ਼ਾ ਸੀ, ਮੈਂ ਦੁਬਾਰੇ ਜਾ ਸਕਦਾ ਸੀ, ਗਿਆ ਨਹੀਂ ਗਾ ਮੈਂ, ਪਿੰਡ ਨਾਲ ਮੋਹ ਹੀ ਇੰਨਾ ਸੀ।
ਹੂੰ। ਪਹਿਲਾਂ ਨਹੀਂ ਸੀ ਸੋਚਿਆ ਵੀ ਪਿੰਡ ਰਹਿ ਲਈਏ ਜਾਂ ਇੱਥੇ ਹੀ ਕੁਛ?
ਨਾ ਵੀਰੇ, ਪਹਿਲਾਂ ਬਸ ਡੈਡੀ ਨੇ ਬਥੇਰਾ ਕਿਹਾ, ਕਹਿੰਦਾ ਲਾਅ ਕਰ ਲਾ, ਵਕੀਲ ਬਣਾ ਦਾਂਗੇ ਤੈਨੂੰ, ਚੰਗਾ ਦਿਮਾਗ ਹੈ। ਮੈਂ ਕਿਹਾ ਨਾ, ਜਾਣਾ ਤਾਂ ਬਾਹਰ ਹੀ ਹੈ।
ਹੂੰ।
ਇਹਨੇ ਵਿਚਾਰੇ ਨੇ ਕੋਈ ਇੱਕ ਦੋ ਹੀ ਨਹੀਂ ਕਰੀ, ਕਹਿੰਦਾ ਪੁੱਤ ਤੇਰੀ ਮਰਜ਼ੀ ਹੈ, ਬਾਹਰ ਵਗ ਜਾ।
ਬਹੁਤ ਜਵਾਕ ਨੇ ਬਾਈ ਜਿਹੜੇ ਇੱਥੋਂ ਜਾਂਦੇ ਆ ਤੇ ਉੱਥੇ ਜਾ ਕੇ ਇਹੋ ਜਿਹੀ ਗਲਤ ਸੰਗਤ ਜਾਂ ਗਲਤ ਪਾਸੇ ਚਲੇ ਜਾਂਦੇ ਆ, ਜਿਨ੍ਹਾਂ ਦਾ ਬਹੁਤ ਨੁਕਸਾਨ ਹੁੰਦਾ।
ਜਾਂਦੇ ਆ ਵੀਰੇ, ਜਾਂਦੇ ਆ।
ਤੁਸੀਂ ਤਾਂ ਉਹ ਹਾਲਾਤ ਸਾਰੇ ਦੇਖ ਕੇ ਆਏ ਹੋ।
ਦੇਖੇ ਹਾਂ ਵੀਰੇ, ਅੱਖੀਂ ਦੇਖਿਆ।
ਕਿਸੇ ਨੇ ਤੁਹਾਨੂੰ ਉੱਥੇ ਇਹ ਨਹੀਂ ਕੋਸ਼ਿਸ਼ ਕੀਤੀ ਸਮਝਾਉਣ ਦੀ ਵੀ ਬਲਕਾਰ ਤੇਰਾ ਗਾਣਿਆਂ 'ਚ ਨਾਂ ਗਾ, ਲੋਕ ਤੈਨੂੰ ਪਿਆਰ ਕਰਦੇ ਆ, ਤੂੰ ਸੋਹਣਾ ਲਿਖਦਾ, ਵੀ ਨਾ ਇਸ ਪਾਸੇ ਜਾ?
ਨਾ ਵੀਰੇ, ਕਿਸੇ ਨੇ ਨਹੀਂ, ਕਿਉਂ ਆਪ ਕਰਦੇ ਸੀ ਨਾ ਬਾਈ, ਜਿੰਨਾ ਜਿੰਨਾ ਨਾਲ ਲਿੰਕ ਸੀਗੇ ਉਹ ਸਾਰੇ ਆਪ ਹੀ ਕਰਦੇ ਸੀਗੇ। ਫਿਰ ਜਿਹੜਾ ਬੰਦਾ ਆਪ ਕਰਦਾ ਉਹ ਦੂਜੇ ਨੂੰ ਕਿਵੇਂ ਕਹਿ ਦੂ।
ਹੁਣ ਕਿੰਨੇ ਕੁ ਗਾਣੇ ਲਿਖੇ ਹੋਏ ਆ ਬਾਈ?
ਹੁਣ ਬਈ ਇੱਕ ਤਾਂ ਮੇਰਾ ਫੋਨ ਡਿੱਗ ਗਿਆ, ਮੈਂ ਫੋਨ 'ਚ ਲਿਖਣ ਲੱਗ ਗਿਆ ਸੀਗਾ, ਮੈਨੂੰ ਲੱਗਦਾ ਬਾਹਲੇ ਤਾਂ ਮੈਂ ਕਹਿੰਦਾ ਨਹੀਂ ਵੀ ਵੀਰੇ ਪੰਜਾਹ ਸੱਠ ਗਾਣੇ ਉਹ 'ਚ ਵਗ ਗਏ ਹੋਣੇ, ਆਹ ਪੰਜ ਛੇ ਕਾਪੀਆਂ ਭਰੀਆਂ ਪਈਆਂ ਵੀਰੇ ਭਰਾਵਾ।
ਅੱਛਾ। ਹੂੰ। ਅੱਛਾ।
ਲੈ ਗਾਇਕਾਂ ਨਾਲ ਚੱਲੀ ਜਾਂਦਾ ਵੀਰੇ।
ਗਾਇਕਾਂ ਨਾਲ ਸੰਪਰਕ ਕਰਦੇ ਹੋ ਫਿਰ?
ਜੱਸ ਬਾਜਵੇ ਕੋਲੇ ਗਾਣੇ ਆਪਣੇ ਚਾਰ ਪੰਜ, ਕੌਰਬੀ ਕੋਲੇ ਗਾਣਾ ਪਸੰਦ ਕਰਿਆ ਹੋਇਆ, ਆਪਣੇ ਕੋਲ ਮੈਸੇਜ ਪਿਆ ਵੀ ਹਾਂ ਮੇਰੇ ਪਸੰਦ ਹੈ, ਪਰ ਲਾਂਚ ਡੇਟ ਤੁਹਾਨੂੰ ਦੱਸ ਦਿਆਂਗੇ ਵੀ ਕਿੱਦੇ ਰਿਲੀਜ਼ ਕਰਾਂਗੇ।
ਅੱਛਾ। ਹਾਂ। ਹੂੰ।
ਹੁਣ ਤਾਂ ਜਿੱਦਾਂ ਦਾ ਵਾਹਿਗੁਰੂ ਨੇ ਅੰਮ੍ਰਿਤ ਛਕਾਇਆ ਉੱਦਾਂ ਦਾ ਚੱਲੀ ਜਾਂਦਾ ਕੰਮ ਬਾਈ।
ਜਦੋਂ ਬਈ ਲੋਕ ਚੜ੍ਹਤ ਚਾਹੁੰਦੇ ਸੀ ਉਸ ਟਾਈਮ ਤੁਹਾਡੇ ਕੋਲੇ ਚੜ੍ਹਤ ਸੀ।
ਹਾਂਜੀ ਵੀਰੇ,
ਜਦੋਂ ਦੁਨੀਆ ਦਾ ਪੂਰੀ ਚਰਚਾ ਦੇ ਵਿੱਚ ਸੀ Jazzy B, ਉਸ ਟਾਈਮ ਉਹਨੇ ਤੁਹਾਡਾ ਗਾਣਾ ਕੀਤਾ ਹਨਾ।
ਹਾਂਜੀ ਵੀਰੇ।
ਜਦੋਂ ਤੁਹਾਡਾ ਗਾਣਾ ਆਉਂਦਾ ਉਹ ਉਸ ਟਾਈਮ ਤੁਹਾਡੀ ਕਿੰਨੀ ਕੁ ਚਰਚਾ ਸੀ ਆਲੇ ਦੁਆਲੇ, ਲੋਕਾਂ ਨੂੰ ਪਤਾ ਸੀ ਬਲਕਾਰ ਆਨੰਦਗੜੀਆ?
ਹਾਂ ਮੈਂ ਕਹਿੰਦਾ ਵੀਰੇ ਉਹ ਉਦੋਂ ਦੀ ਪਛਾਣ ਬਣੀ ਹੋਈ। ਹੁਣ ਮੈਂ ਕਿਤੇ ਏਰੀਏ ਊਰੀਏ 'ਚ ਜਾਂਦਾ ਹਨਾ, ਮੈਂ ਜਾਣਦਾ ਨਹੀਂ ਹੁੰਦਾ, ਅਗਲਾ ਕਹਿੰਦਾ ਬਈ ਯਾਰ ਬਲਕਾਰ ਹੈ ਓਏ, ਕਿਉਂਕਿ ਮੈਨੂੰ ਕਬੱਡੀ ਕੱਪਾਂ ਕੁੱਪਾਂ ਦੇ ਵੀਰੇ ਨੇੜੇ ਤੇੜੇ ਹਨਾ ਸਨਮਾਨ ਕਰਦੇ ਰਹਿੰਦੇ ਸੀਗੇ, ਫਿਰ ਸਾਰੇ ਜਾਣਦੇ ਸੀਗੇ।
ਅੱਛਾ। ਹੂੰ ਹੂੰ।
ਐਂ ਸੀਗਾ ਵੀਰੇ
ਮਤਲਬ ਉਦੋਂ ਪੂਰਾ ਪਿਆਰ ਮਿਲਦਾ ਸੀਗਾ।
ਪੂਰਾ ਵੀਰੇ ਪੂਰਾ। ਮੰਨ ਲਓ ਉਦੋਂ ਤਾਂ ਬਾਹਲੀ ਗੱਲ ਕੀ ਹੈ, ਗਿੱਪੀ ਗਰੇਵਾਲ ਨਾਲ ਵੀ ਸੰਪਰਕ ਹੋ ਗਿਆ ਸੀਗਾ ਵੀ ਜਦੋਂ ਰਿਪੀਟ ਆਇਆ ਵੀ ਤੂੰ ਮੈਨੂੰ ਗਾਣਾ ਦੇ, ਅਤੇ ਮੈਂ ਗਾਣਾ ਭੇਜਿਆ, ਮੈਂ ਆਖਾਂ ਉਹ ਮੈਂ ਝੂਠ ਨਹੀਂ ਬੋਲਦਾ ਵੀਰੇ, ਉਹਨਾਂ ਦੇ ਪਸੰਦ ਨਹੀਂ ਆਇਆ, ਮੈਂ ਹੋਰ ਭੇਜਿਆ ਨਹੀਂ।
ਅੱਛਾ। ਅੱਛਾ।
ਹਾਂਜੀ
ਇਹਦਾ ਮਤਲਬ ਤੁਸੀਂ ਟਰਾਈ ਕਰਦੇ ਰਹਿੰਦੇ ਹੋ ਕਿਸੇ ਨਾ ਕਿਸੇ ਕੋਲੇ।
ਹਾਂ, ਟਰਾਈ ਕਰਦੇ ਰਹਿੰਦੇ ਆ ਵੀਰੇ।
ਪਿੱਛੇ ਜੇ ਮੈਂ ਸੁਣਿਆ ਸੀ Gulab Sidhu ਕੋਲੇ ਵੀ ਕਈ ਗੇੜੇ ਮਾਰਨੇ ਪਏ।
Gulab Sidhu ਕੋਲੇ ਵੀਰੇ ਐਵੇਂ ਸੀਗਾ, ਅਸੀਂ ਸਿੱਧੂ ਕੋਲੇ ਜਦੋਂ ਜਾਂਦੇ ਹੁੰਦੇ ਸੀ, ਅਸੀਂ ਵੀਡੀਓਆਂ ਵੀ ਦਿਖਾ ਦਾਂਗੇ, ਜਿਵੇਂ ਆਪਾਂ ਬੈਠੇ ਹਾਂ ਭਰਾ ਹਨਾ, ਸਿੱਧੂ ਮੈਂ ਕਹਿੰਦਾ ਵੀ ਸਾਰਿਆਂ ਨੂੰ ਜਵਾਬ ਦੇ ਦਿੰਦਾ ਸੀਗਾ ਵੀਰੇ।
ਜੀ। ਮੂਸੇ ਵਾਲੇ ਕੋਲੇ,
ਇੱਕ ਦਿਨ ਸਾਡੇ ਦੇਖਣ ਦੀ ਗੱਲ ਹੈ, ਹਾਂ, ਚੰਡੀਗੜ੍ਹ ਤੋਂ ਮੰਨ ਲਓ ਫੋਰਚੂਨਰ 'ਚ ਉਹ ਆਏ, ਦੋ ਤਿੰਨ ਕੁੜੀਆਂ ਸੀਗੀਆਂ, ਇੱਕ ਮੁੰਡਾ ਸੀ, ਅਤੇ ਉਹ ਮੁੰਡਾ ਅੰਦਰ ਆ ਗਿਆ, ਕਹਿੰਦਾ ਵੀਰੇ ਚੰਡੀਗੜ੍ਹ ਤੋਂ ਕੁੜੀਆਂ ਆਈਆਂ ਨੇ, ਫੋਟੋ ਕਰਾਉਣੀ ਹੈ।
ਸਿੱਧੂ ਮੂਸੇ ਵਾਲਾ। ਹੂੰ ਹੂੰ। ਅੱਛਾ।
ਐਂ ਕਰਕੇ ਕਹਿੰਦਾ ਫਲਾਣੇ ਪਤਾ ਨਹੀਂ ਕਿਹੜੇ ਅਫਸਰ ਦਾ ਨਾਮ ਲਿਆ ਵੀ ਉਹਦੇ ਜਾਣ ਪਛਾਣ ਦੇ ਬੰਦੇ ਹੈ।
ਹੂੰ।
ਉੱਠ ਕੇ ਨਹੀਂ ਗਿਆ, ਕਹਿੰਦਾ ਵੀ ਬਾਈ ਮੈਂ ਤਾਂ ਬੱਸ ਹੋਈ ਪਈ ਆ ਫੋਟੋਆਂ ਕਰਾ ਕਰਾ ਕੇ, ਕਹਿੰਦਾ ਉਹਨੇ ਮਿੰਨਤੀ ਕਰ ਲਈ, ਬੰਦਾ ਉੱਠ ਕੇ ਨਹੀਂ ਗਿਆ ਸਾਡੇ ਕੋਲੋਂ, ਇੰਨਾ ਮੋਹ ਪ੍ਰੇਮ ਸੀਗਾ, ਇੰਨੀ ਕਦਰ ਕਰਦਾ ਸੀ।
ਅੱਛਾ, ਇੰਨੀ ਕਦਰ ਕਰਦਾ ਸੀ।
ਇੱਕ ਦਿਨ ਅਸੀਂ ਜਿਵੇਂ ਆਹ ਗੇਟ ਹੈ, ਉਹਦਾ ਚਾਚਾ ਖੜਾ ਸੀ, ਚਾਚਾ ਆਪਾਂ ਨੂੰ ਜਾਣਦਾ ਨਹੀਂ ਸੀ, ਤੇ ਅਸੀਂ ਵੜਨ ਲੱਗੇ, ਉਹ ਕਹਿੰਦਾ ਯਾਰ ਸਿੱਧੂ ਤਾਂ ਹੈ ਨਹੀਂ ਗਾ ਮੋੜ ਤੇ।
ਹੂੰ ਹੂੰ
ਉਹਨੇ ਸਿੱਧੂ ਆਇਆ ਅੰਦਰ ਬੈਠਾ ਸੀਗਾ, ਉਹਨੂੰ ਕਾਲੇ ਸ਼ੀਸ਼ਿਆਂ ਵੀ ਦੀਆਂ ਦੀਂਦਾ ਸੀ।
ਅੱਛਾ। ਅੱਛਾ।
ਉਹ ਉਹਦੀ ਬਾਹਰ ਆਇਆ, ਕਹਿੰਦਾ ਵੀ ਇਹਨਾਂ ਨੂੰ ਤਾਂ ਭੇਜ ਦੇ। ਇੱਕ ਮੈਂ ਸੀਗਾ, ਇੱਕ ਮੁੰਡਾ ਗੱਗੂ ਝਨੀਰ, ਸ਼ਾਇਦ ਤੁਸੀਂ ਜਾਣਦੇ ਹੋ, ਇੰਸਟਾ ਤੇ ਟਿਕਟੌਕ ਤੇ ਕਾਫੀ ਮਸ਼ਹੂਰ ਸੀ, ਸਿੱਧੂ ਦੇ ਮੰਨ ਲਾ ਵੀ ਪੱਖ 'ਚ ਸ਼ੇਅਰ ਬੋਲਦਾ ਸੀ।
ਜੀ। ਹੂੰ
ਤੇ ਅਸੀਂ ਦੋਨੇ ਸੀਗੇ ਉੱਦਣ। ਫਿਰ ਬਾਈ ਕਹਿੰਦਾ ਇਹਨਾਂ ਨੂੰ ਤਾਂ ਆਉਣ ਦੇ, ਸਾਡੇ ਨਾਲ ਐਂ ਬਹਿੰਦਾ ਸੀ ਬਾਈ।
ਅੱਛਾ। ਗਾਣਿਆਂ ਦੀਆਂ ਸਿੱਧੂ ਨਾਲ ਨਹੀਂ ਕਦੇ ਗੱਲਾਂ ਕੀਤੀਆਂ?
ਆਪਦੇ ਗਾਣੇ ਦੀ ਕਦੇ ਬਾਈ ਲਾਲਚੀ ਨਹੀਂ ਤੱਕਿਆ।
ਅੱਛਾ।
ਨਾਲੇ ਉਹਨੂੰ ਵੀ ਪਤਾ ਸੀ ਵੀ ਇਹ ਇਸੇ ਫੀਲਡ ਦਾ ਬੰਦਾ ਹੈ।
ਹੂੰ
ਕਦੇ ਨਹੀਂ ਅਸੀਂ ਆਪਾਂ ਉਹਨਾਂ ਨੂੰ ਕਿਹਾ ਹਨਾ ਵੀ ਬਾਈ ਸਾਡਾ ਗਾਣਾ ਕਰਾ ਦੇ ਜਾਂ ਰਿਲੀਜ਼ ਕਰ ਦੇ। ਇੱਕ ਜਿਹੜੇ ਦੋ ਗਾਣੇ ਵੀਰੇ ਆਪਣਾ ਮਾਨਕ ਤਾਂਸਪੁਰੀ ਨੇ ਗਾਏ ਆਪਣੇ, ਇੱਕ ਤਾਂ ਬੈਰਕ ਸੀਗਾ, ਉਹ ਗਿਆ ਹੈਗਾ ਵੀਰੇ ਇੱਕ ਮਿਲੀਅਨ ਤੇ।
ਜੀ। ਹੂੰ ਅੱਛਾ।
ਇੱਕ ਸੀਗਾ ਜੱਟ ਅੰਦਰ ਬੈਠੇ ਤੇ ਪਰਚਾ ਤਿੰਨ ਸੌ ਦੋ ਦਾ ਪੈ ਜਾਂਦਾ, ਉਹ ਹੈਗਾ ਪੰਜ ਕੁ ਲੱਖ ਤੇ।
ਅੱਛਾ।
ਉਹਦੇ ਰਿਲੇਟਡ ਅਸੀਂ ਜ਼ਰੂਰ ਗੱਲ ਕਰੀ ਸੀ ਬਾਈ ਦੀ, ਉਹ ਕਰਦੇ ਪ੍ਰਮੋਸ਼ਨ ਕਰਦੇ, ਤੇ ਉਹ ਬਾਈ ਕਹਿੰਦਾ ਮੈਂ ਕਰ ਦੂੰਗਾ।
ਹੂੰ ਹੂੰ
ਤੇ ਉਹ ਫਿਰ ਬਾਈ ਨੇ ਸਾਡੀਆਂ ਇੱਕ ਦੋ ਗਲਤੀਆਂ ਹੀ ਕੱਢੀਆਂ ਉਹਦੀਆਂ ਵੀ ਐਂ ਕਰਕੇ ਕੈਮਰੇ ਨਾਲ ਤੂੰ ਸੰਗੀ ਗਿਆ, ਤੇ ਤਾਂ ਕਰਕੇ ਉਹ ਐਵੇਂ ਆਖਾਂ ਫਿਰ ਬਾਈ ਨੇ ਉਹ ਚੰਗੀ ਚੀਜ਼ ਹੀ ਕਰਦਾ ਸੀ, ਉਹ ਉਹਨੇ ਪ੍ਰਮੋਸ਼ਨ ਉਹਦੀ ਕਰੀ ਨਹੀਂ, ਤੇ ਮੈਂ ਆਪਦੀ ਕਦੇ ਗੱਲ ਹੀ ਨਹੀਂ ਕਰੀ।
ਹੂੰ ਹੂੰ। ਅੱਛਾ।
ਹਾਂਜੀ, ਇਹ ਜਿਹੜਾ ਮਾਨਕ ਤਾਂਸਪੁਰੀ ਹੈ, ਇਹਨੇ ਗਾਣੇ ਕਰੇ ਸੀਗੇ, ਇਹ ਆਪਣੀ ਸਕੀ ਭੂਆ ਦਾ ਮੁੰਡਾ ਬਾਈ, ਹੁਣ ਮੌਕੇ ਤੇ ਚੇਅਰਮੈਨ ਹੈ ਚੌਂਤੀ ਪਿੰਡਾਂ ਦਾ ਹਰਿਆਣੇ 'ਚ।
ਅੱਛਾ।
ਤੇ ਵੀ ਇਹ ਐਂ ਲਾ ਲਓ ਮੇਰਾ ਵੱਡਾ ਭਰਾ ਹੈ, ਵੀ ਇਹਦਾ ਮੈਂ ਦੇਣ ਨਹੀਂ ਦੇ ਸਕਦਾ, ਇਹਦੇ ਰਿਲੇਟਡ ਤਾਂ ਕਰਕੇ ਮੈਨੂੰ ਉਧਰ ਹੱਥ ਬੰਨ੍ਹਣੇ ਪਏ, ਨਹੀਂ ਮੈਂ ਨਹੀਂ ਕਦੇ ਉਹਨੂੰ ਕਿਹਾ ਸੀਗਾ ਵੀ ਬਾਈ ਗਾਣਾ ਕਰ ਲਓ ਜਾਂ ਪ੍ਰਮੋਟ ਕਰੋ ਨਾ।
ਹੂੰ
ਸਗੋਂ ਉਹ ਉਹਨੇ ਇੱਕ ਦਿਨ ਗੱਗੂ ਨੂੰ ਕਿਹਾ ਸੀਗਾ, ਕਹਿੰਦਾ ਯਾਰ ਤੁਸੀਂ ਇੰਨੀ ਸਪੋਰਟ ਕਰਦੇ ਹੋ ਮੇਰੀ, ਸ਼ੇਅਰ ਸ਼ੂਰ ਬੋਲਦੇ ਹੋ ਮੇਰੇ ਪੱਖ 'ਚ, ਤੇ ਫਿਰ ਤਾਂ ਕਰਕੇ ਬਾਈ ਉਹ ਸਾਡੀ ਕਦਰ ਵੀ ਕਰਦਾ ਸੀ ਇਸ ਗੱਲ ਦੀ।
ਹੂੰ ਹੂੰ
ਤੇ ਗੱਗੂ ਨੂੰ ਤਾਂ ਇੰਨਾ ਵੀ ਕਹਿਤਾ ਸੀ, ਕਹਿੰਦਾ ਯਾਰ ਗਾਣਾ ਕਰ ਲੈ ਚੱਲ, ਕਹਿੰਦਾ ਬਲਕਾਰ ਤਾਂ ਨਹੀਂ ਕਹਿੰਦਾ ਮੈਨੂੰ ਗਾਣੇ ਨੂੰ, ਕਹਿੰਦਾ ਤੂੰ ਕਰ ਲੈ ਛੇਕੜ ਨੂੰ।
ਹੂੰ
ਤੇ ਫਿਰ ਉਹਦੀ ਵਿਚਾਰੇ ਦੀ ਵੀਰੇ ਡੈਥ ਹੋ ਗਈ। ਸਿੱਧੂ ਗਿਆ, ਸਿੱਧੂ ਤੋਂ ਮੈਨੂੰ ਲੱਗਦਾ ਪੰਜ ਕੁ ਮਹੀਨਿਆਂ ਬਾਅਦ ਹੋ ਗਿਆ।
ਇਹਦਾ ਮਤਲਬ ਸਿੱਧੂ ਕੋਲੇ ਆਮ ਆਉਣ ਜਾਣ ਤੁਹਾਡਾ ਬਣਿਆ ਰਹਿੰਦਾ ਸੀ।
ਹਾਂ ਵੀਰੇ ਬਣਿਆ ਰਹਿੰਦਾ ਸੀਗਾ। ਸਾਰੀਆਂ ਵੀਡੀਓ ਦਿਖਾ ਸਕਦੇ ਹਾਂ ਆਪਾਂ, ਫੋਟੋਆਂ ਦਿਖਾ ਸਕਦੇ ਹਾਂ, ਕੋਈ ਚੱਕਰ ਨਹੀਂ ਵੀਰੇ।
ਜੀ ਜੀ। ਹੂੰ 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 ਹੂੰ। ਅੱਛਾ, Gulab Sidhu ਦੀ ਮੈਂ ਗੱਲ ਕਰ ਰਿਹਾ ਸੀਗਾ, ਗੁਲਾਬ ਨੇ।
ਗੁਲਾਬ ਦੀ ਤੁਸੀਂ ਵੀਰੇ ਕਰੀ ਹੈ? ਹਾਂ, ਉਹ ਮੈਂ ਮਿਲਿਆ ਸੀਗਾ ਇਹਨਾਂ ਨੂੰ, ਸਿੱਧੂ ਦਾ ਬਰਥਡੇ ਸੀ, ਮੈਂ ਤੇ ਗੱਗੂ ਗਏ ਸੀ, ਉਧਰੋਂ ਗੁਲਾਬ ਆਇਆ ਸੀਗਾ ਵੀਰੇ।
ਹਾਂ। ਅੱਛਾ।
ਉੱਥੇ ਬਰਥਡੇ ਤੇ ਗੁਲਾਬ ਨੂੰ ਮਿਲੇ ਸੀਗੇ। ਉਦੋਂ ਬਾਅਦ ਚੱਲ ਗੁਲਾਬ ਦੇ ਗਾਣੇ ਆਏ ਹਨਾ, ਆਪਾਂ ਉਸੇ ਸਿੰਗਰ ਨੂੰ ਮੈਂ ਕਦੇ ਪੈਸੇ ਪਿੱਛੇ ਗਾਣਾ ਨਹੀਂ ਦਿੱਤਾ। ਮੈਨੂੰ Jazzy B ਨੇ ਪਹਿਲੇ ਗਾਣੇ ਦੇ ਵੀ ਰਿਪੀਟ ਦਾ ਲੱਖ ਰੁਪਈਆ ਧੱਕੇ ਨਾਲ ਫੜਾਇਆ ਸੀ। ਮੈਂ ਕਦੇ ਕਿਸੇ ਗਾਇਕ ਤੋਂ ਵੀ ਗਾਣਾ ਨਹੀਂ, ਗਾਣੇ ਦੇ ਪੈਸੇ ਨਹੀਂ ਮੰਗੇ, ਨਾ ਹੀ ਉਹ ਹੁਣ ਮੰਨ ਲਓ ਕੌਰਬੀ ਨੂੰ ਕਿਹਾ ਪੈਸਿਆਂ ਨੂੰ, ਨਾ ਜੱਸ ਬਾਜਵੇ ਨੂੰ ਕਿਹਾ।
ਹੂੰ।
ਤੇ ਵੈਸੇ ਹੀ ਸਾਨੂੰ ਬੰਦਾ ਵਧੀਆ ਲੱਗਿਆ ਸੀ, ਦੇਣ ਵਾਗੇ ਗਾਣੇ।
ਅੱਛਾ।
ਪਹਿਲੀ ਵਾਰ ਨਹੀਂ ਮਿਲਿਆ ਵੀਰੇ, ਦੂਜੀ ਵਾਰ ਨਹੀਂ ਮਿਲਿਆ, ਤੀਜੀ ਵਾਰ ਨਹੀਂ ਮਿਲਿਆ, ਚੌਥੀ ਵਾਰ ਨਹੀਂ ਮਿਲਿਆ, ਪੰਜ ਗੇੜੇ ਮਾਰ ਕੇ ਆਇਆ ਭਰਾਵਾ, ਆਹ ਅੰਮ੍ਰਿਤ ਛਕਿਆ ਮੇਰਾ, ਸਾਨੂੰ ਮਿਲਿਆ ਨਹੀਂ। ਪਤਾ ਨਹੀਂ ਕਿਹਨੇ ਉਹਨੂੰ ਮੇਰੇ ਰਿਲੇਟਡ ਚੱਕਿਆ, ਪਤਾ ਨਹੀਂ ਕਿਵੇਂ ਨਾ, ਪਤਾ ਨਹੀਂ ਭਾਈ ਜ਼ਿਆਦਾ ਫੀਲਿੰਗ ਚੱਕ ਗਿਆ ਵੀ ਮੈਂ ਸਟਾਰ ਆ ਐਡਾ।
ਹੂੰ
ਮੈਂ ਕੁਛ ਦੇ ਕੇ ਹੀ ਆਉਂਦਾ ਤੇ ਗਿਆ ਸੀਗਾ ਵੀਰੇ, ਲੈ ਕੇ ਨਹੀਂ ਆਉਂਦਾ ਸੀ।
ਹੋ ਸਕਦਾ ਉਹਨੂੰ ਪਤਾ ਹੀ ਨਾ ਹੋਵੇ ਤੁਸੀਂ ਆਏ ਹੋ, ਜਾਂ ਕੋਸ਼ਿਸ਼ ਕਰ ਲੈਣੀ ਸੀ ਪਹਿਲਾਂ ਸੰਪਰਕ ਕਰਨ ਦੀ।
ਬਾਈ ਨਾਲ ਵਾਲੇ ਜਿਹੜੇ ਮੁੰਡੇ ਆ, ਜਿਵੇਂ ਹੁਣ ਮੇਰੇ ਨਾਲ ਜਸ਼ਨ ਰਹਿੰਦਾ, ਉਹਦਾ ਨੰਬਰ ਦੇਤਾ।
ਹੂੰ
ਚੱਲ ਜਸ਼ਨ ਫਿਰ ਉਦੋਂ ਬਾਅਦ ਚ ਮੇਰੇ ਕੋਲ ਤਾਂ ਗੱਲ ਕਰੂਗੀ ਵੀ ਯਾਰ ਐਂ ਕਰਕੇ ਮੈਂ ਬੰਦੇ ਨੂੰ ਕਿਹਾ ਵੀ ਮੈਂ ਤੈਨੂੰ ਮਿਲਾ ਦੂੰਗਾ। ਕਰਦੇ ਆ ਬਾਈ ਉਹਦਾ ਫਲਾਣੇ ਥਾਂ ਫਲਾਣੇ ਥਾਂ। ਇੱਕ ਦਿਨ ਤਾਂ ਅਸੀਂ ਐਂ ਵੀ ਕਹਿਤਾ, ਮੈਂ ਬਾਈ ਇਸ ਤਰ੍ਹਾਂ ਰਾਤ ਹੀ ਕੱਟ ਲਾਂਗੇ, ਸਾਨੂੰ ਐਂ ਦੱਸ ਦਿਓ ਵੀ ਰਾਤ ਨੂੰ ਆ ਜਾਣਗੇ।
ਹੂੰ।
ਕਹਿੰਦੇ ਬਾਈ ਪਤਾ ਹੀ ਨਹੀਂ, ਉਹਦਾ ਤਾਂ ਐ ਨਹੀਂ ਪਤਾ ਇੱਕ ਮਿੰਟ ਆਵੇ ਤੇ ਉਦੋਂ ਬਾਅਦ ਮਹੀਨਾ ਨਾ ਆਵੇ, ਐ ਨਹੀਂ ਪਤਾ ਮਹੀਨਾ ਪਿੰਡ ਬੈਠਾ ਰਹੇ। ਕਹਿੰਦੇ ਕੋਈ ਪਤਾ ਹੀ ਨਹੀਂ। ਤੇ ਪਿੰਡ ਬਾਈ ਅਸੀਂ ਪੰਜ ਗੇੜੇ ਮਾਰੇ, ਸਾਨੂੰ ਤਾਂ ਕਦੇ ਪਿੰਡ ਤੇ ਹੈ ਨਹੀਂ ਉਹ। ਸਿੱਧੂ ਦਾ ਬਾਈ ਸਿੱਧੂ ਸੀ, ਉਹੀ ਰਹਿ ਸਕਦਾ ਸੀ ਪਿੰਡ, ਇਹ ਨਹੀਂ ਰਹਿ ਸਕਦੇ।
ਤੁਸੀਂ ਕੋਸ਼ਿਸ਼ ਕਰਨੀ ਸੀ ਕਿ ਮੈਟਰ ਦੇ ਕੇ ਦੇਖ ਲੈਣਾ ਸੀਗਾ।
ਮੈਂ ਕਹਿੰਦਾ ਮੈਟਰ ਵੀਰੇ, ਮੈਂ ਹਿੱਕ ਠੋਕ ਕੇ ਕਹਿਣਾ ਵੀ ਜੇ ਮੇਰਾ ਮੈਟਰ ਸੁਣਦਾ, ਜੇ ਨਾ ਪਸੰਦ ਕਰਦਾ ਤਾਂ ਤਾਂ ਆਪਾਂ ਲਿਖ ਕੇ ਪਹਿਲਾਂ ਸਟਾਂਪ ਫੜਾ ਦੂੰਗਾ ਉਹਨੂੰ ਵੀ ਜੇ ਤੇਰੇ ਗਾਣੇ ਨਾ ਪਸੰਦ ਆਉਣ।
ਹੂੰ
ਹੁਣ ਵੀ ਇੱਕ ਮਲਵਈ ਗਿਆ ਬਾਈ ਮੂਸੇ ਵਾਲਾ, ਤੈਨੂੰ ਮੈਂ ਦੱਸਦਾ ਇਹੋ ਜਿਹੇ ਗਾਣੇ ਪਏ ਐ ਜਿਵੇਂ ਉਹਨੇ ਇੰਡਸਟਰੀ ਖੂੰਜੇ 'ਚ ਲਾ ਕੇ ਰੱਖੀ ਸੀ ਨਾ ਮਲਵਈ, ਹਜੇ ਮੈਂ ਵੀ ਬੈਠਾ ਜਦੋਂ ਹੁਣ ਚੱਕਤੀ ਰੇਸ਼ ਸਾਰਿਆਂ ਨੂੰ ਖੂੰਜੇ ਲਾ ਕੇ ਰੱਖੂੰ ਕੱਲਾ ਜਮਾ ਕੱਲੇ ਕੱਲੇ ਤੇ।
ਹੂੰ
ਜਿਵੇਂ ਸਿੱਧੂ ਕਹਿੰਦਾ ਸੀ ਮੈਂ ਐਲਬਮ ਲਿਖ ਦੂੰਗਾ ਨਾ, ਕੱਲੇ ਕੱਲੇ ਤੇ ਚਾਹੇ ਦੋ ਦੋ ਲਿਖਣੀਆਂ ਪੈ ਜਾਣ, ਗੁਲਾਬ ਤੇ ਵੀ ਲਿਖੂੰਗਾ।
ਹੂੰ। ਚਲੋ ਸਿੱਧੂ ਵਰਗੇ ਸਾਰੇ ਨਹੀਂ ਬਣ ਸਕਦੇ।
ਹਾਂਜੀ।
ਤੇ ਹੁਣ ਜੱਸ ਬਾਜਵੇ ਹੋਣਾ ਨਾ ਫਿਰ ਤੁਹਾਡਾ ਸੰਪਰਕ ਕਿਵੇਂ ਹੁੰਦਾ ਗਾ ਬਈ?
ਜੱਸ ਬਾਜਵੇ ਨਾਲ ਬਈ ਮੁੰਡਾ ਜਿੰਮੀ ਹੈ, ਉਹਦੇ ਨਾਲ ਸਾਡਾ ਪਿਆਰ ਸੀਗਾ।
ਹੂੰ।
ਉਹ ਜੱਸ ਬਾਜਵੇ ਦਾ ਖਾਸ ਹੈ ਤੇ ਉਹਦੇ ਨਾਲ ਸਾਡਾ ਸੰਪਰਕ ਉਸ ਤਰ੍ਹਾਂ ਹੋਇਆ ਸੀਗਾ।
ਜਿੰਨੇ ਗਾਣੇ ਦਿੱਤੇ ਉਹਨੇ ਉਹਨਾਂ ਨੂੰ ਪਸੰਦ ਆਏ?
ਪਸੰਦ ਆਏ ਆ ਵੀਰੇ, ਪਸੰਦ ਆਏ ਆ ਸਾਰੇ। ਹੁਣ ਵੀ ਗੱਲ ਹੋਈ ਸੀ, ਉਹ ਕਹਿੰਦਾ ਮਨਦੀਪ ਮਾਵੀ ਦੇ ਗਾਣੇ ਪਏ ਆ ਮੂਹਰੇ, ਉਦੋਂ ਬਾਅਦ ਚ ਆਪਣੇ ਗਾਣੇ ਕਰਾਂਗੇ।
ਜਾਣੀ ਮੈਟਰ ਤੁਹਾਡਾ ਉਹਨਾਂ ਨੂੰ ਪਸੰਦ ਆਇਆ?
ਪਸੰਦ ਆ ਵੀਰੇ, ਪਸੰਦ ਹੈ। ਕੌਰ ਵੀ ਨੂੰ ਪਸੰਦ ਆ ਇੱਕ ਗਾਣਾ।
ਅੱਛਾ।
ਹਾਂਜੀ।
ਕੋਸ਼ਿਸ਼ ਕਰਦੇ ਰਹਿੰਦੇ ਹੋ ਬਾਈ ਬਾਈ ਨਵੇਂ ਨਵੇਂ ਗਾਇਕਾਂ ਨੂੰ ਮੈਟਰ ਦਈਏ ਤੇ ਗਾਣੇ ਆਉਣ?
ਬਾਈ ਜਸ਼ਨ ਹੀ ਕਰਦਾ ਸਾਰਾ ਕੁਝ।
ਅੱਛਾ।
ਮੈਨੂੰ ਤਾਂ ਹੁਣ ਆਹ ਗੱਲਾਂ ਦੱਸਣੀਆਂ ਵੀ ਔਖੀਆਂ ਲੱਗ ਰਹੀਆਂ ਨੇ, ਜੇ ਡਿਟੇਲ 'ਚ ਦੱਸਣੀਆਂ ਤਾਂ ਉਹੀ ਦੱਸ ਸਕਦਾ, ਮੈਨੂੰ ਤਾਂ ਸ਼ਾਰਟ ਗੱਲਾਂ ਦੀ ਪਤਾ।
ਹੂੰ।
ਹਾਏ ਤੁਹਾਨੂੰ ਹੋਰ ਸਿੰਗਰ ਦੱਸ ਦਿੰਦੇ ਆ ਪੰਜ ਚਾਰ ਜਿਨ੍ਹਾਂ ਕੋਲੇ ਗਾਣੇ ਪਏ ਆ, ਸਾਡੇ ਪੈਰੀ ਸਰਪੰਚ ਕੋਲੇ ਪਏ ਆ।
ਅੱਛਾ, ਤੁਹਾਨੂੰ ਨਹੀਂ ਲੱਗਦਾ ਬਾਈ ਜਿਵੇਂ ਤੁਸੀਂ ਗੁਲਾਬ ਨੂੰ ਪੰਜ ਵਾਰੀ ਮਿਲਣ ਗਏ ਹੋ, ਨਹੀਂ ਮਿਲਿਆ, ਜੇ ਉਹ ਮਿਲ ਗਿਆ ਫੇਰ ਮੋੜਦਾ ਫੇਰ ਗੱਲ ਵੱਖਰੀ ਸੀ।
ਹਾਂਜੀ
ਤੁਸੀਂ ਜੇ ਇਸ ਤਰ੍ਹਾਂ ਗੁੱਸੇ ਹੁੰਦੇ ਰਹੇ ਫਿਰ ਤਾਂ ਬਹੁਤ ਗਾਇਕਾਂ ਨਾਲ ਗੁੱਸੇ ਹੋ ਜਾਓਗੇ।
ਵੀਰੇ, ਫਿਰ ਹੁਣ ਸਾਰਿਆਂ ਨੂੰ ਤਾਂ ਅਸੀਂ ਕਹਿੰਦੇ ਨਹੀਂ ਗੇ, ਅਸੀਂ ਐਂ ਕਹਿੰਦੇ ਹਾਂ।
ਹਾਂ ਹਾਂ
ਹੁਣ ਅਸੀਂ ਸਿੱਧੂ ਕੋਲੇ ਜਾਂਦੇ ਸੀਗੇ, ਉਹ ਵਧੀਆ ਪਿਆਰ ਨਾਲ ਮਿਲਦਾ ਸੀਗਾ, ਅਸੀਂ ਅੱਜ ਵੀ ਆਪਾਂ ਤਾਂ ਹੀ ਗੱਲਾਂ ਕਰੀ ਜਾਂਦੇ ਹਾਂ।
ਹਾਂ। ਹੂੰ ਹੂੰ
ਕੋਰਲ ਵਾਲੇ ਮਾਨ ਕੋਲੇ ਮੈਂ ਪਹਿਲੇ ਦਿਨ ਗਿਆ, ਮੈਨੂੰ ਕਹਿੰਦਾ ਕਿਵੇਂ ਆਨੰਦਗੜ੍ਹੀਆ, ਮੈਂ ਠੀਕ ਹੈ। ਉਹਨੇ ਹਜੇ ਵੀ ਸ਼ਾਇਦ ਉਹਦੇ ਕੋਲ ਮੈਟਰ ਪਿਆ ਹੋਵੇ, ਉਹਨੇ ਸਨੈਪ ਪਾਈ ਨਾਲ ਦੀ ਨਾਲ ਥੱਲੇ ਲਿਖ ਕੇ ਕਹਿੰਦਾ ਆਨੰਦਗੜ੍ਹੀਆ ਮਿਸਾਲ ਬਣ ਗਿਆ ਜੱਗ ਦੀ।
ਹੂੰ
ਇਸ ਤਰੀਕੇ ਨਾਲ ਆਪਾਂ ਨੂੰ ਮਿਲਦੇ ਸੀ, ਆਰਨੇ ਤਾਂ ਵਧੀਆ ਮਿਲਦਾ ਸੀ। ਜਦੋਂ ਬਾਈ ਉਹ ਬੰਦਾ ਮਿਲਿਆ ਨਹੀਂ ਤਾਂ ਫਿਰ ਉਸੇ ਨੂੰ ਹੀ ਕਹਾਂਗੇ, ਦੂਜੀ ਇੰਡਸਟਰੀ ਨੂੰ ਤਾਂ ਆਪਾਂ ਕਿਹਾ ਹੀ ਨਹੀਂਗਾ।
ਹੂੰ
ਹਾਂ, ਜਿਹੜੇ ਸਿੱਧੂ ਦੇ ਅਗੇਂਸਟ ਸੀਗੇ, ਸਾਡੇ ਏਰੀਏ ਦਾ ਬੰਦਾ ਸੀ ਉਹ, ਮੇਰੇ ਵੀ ਅਗੇਂਸਟ ਨੇ। ਮੈਂ ਪਹਿਲਾਂ ਵੀ ਕਰਨੇ ਦੇ ਵਿਰੁੱਧ ਵੀਡੀਓ ਪਾਈ ਸੀ, ਬਹੁਤ ਚੱਲੀ ਸੀ ਉਹ, ਤੇ ਅੱਜ ਵੀ ਅਸੀਂ ਉਸੇ ਪੱਖ 'ਚ ਹੀ ਖੜੇ ਹਾਂ।
ਹੂੰ।
ਦੋਗਲੇ ਬੰਦੇ ਨਹੀਂ ਹੈਗੇ ਵੀ ਜੇ ਸਿੱਧੂ ਗਿਆ ਤਾਂ ਅਸੀਂ ਬਦਲ ਜਾਂਗੇ ਨਾ।
ਕੀ ਚੰਗਾ ਲੱਗਦਾ ਸੀ ਮੂਸੇ ਵਾਲੇ ਦਾ ਬਾਈ ਸੁਭਾਅ 'ਚ?
ਬਾਈ ਸੁਭਾਅ ਪਿੰਡ ਰਹਿਣਾ, ਦੇਸੀ ਜੱਟ ਸੀਗਾ।
ਅੱਛਾ
ਤੇ ਅਸੀਂ ਇੱਕ ਦਿਨ ਕਰਾਹ ਲਾਈ ਜਾਵੇ, ਅਸੀਂ ਖੜੇ ਸੀਗੇ ਤੇ ਜਨਤਾ ਐਂ ਖੜੀ ਆਸੇ ਪਾਸੇ, ਕਿਸੇ ਨੂੰ ਲਵੇ ਨਹੀਂ ਜਾਣ ਦਿੰਦੇ ਸੀਗੇ, ਪੁਲਿਸ ਆ ਰਹੀ ਸੀਗੀ।
ਅੱਛਾ।
ਤੇ ਉਹ ਫਿਰ ਚਾਚੇ ਨੂੰ ਕਿਹਾ, ਕਹਿੰਦਾ ਉਹਨਾਂ ਨੂੰ ਤਾਂ ਲਿਆ। ਫਿਰ ਅਸੀਂ ਗਏ ਵੀਰੇ, ਉੱਥੇ ਹੀ ਐਂ ਪਰੌਂਠੇ ਚੱਕੀ ਖੜਾ ਚਾਰ ਨਾਲ, ਕਹਿੰਦਾ ਇੱਕ ਇੱਕ ਤੁਸੀਂ ਖਾ ਲਓ।
ਹੂੰ
ਆਹ ਗੱਲਾਂ ਚੰਗੀਆਂ ਲੱਗਦੀਆਂ ਸੀ, ਦੇਸੀ ਗੱਲਾਂ।
ਹੂੰ।
ਹਾਂਜੀ।
ਬਾਈ Jazzy B ਨਾ ਹੁਣ ਫਿਰ ਨਵੇਂ ਗਾਣਿਆਂ ਨੂੰ ਲੈ ਕੇ ਕਿਵੇਂ ਆ ਪਲਾਨ, ਜਿਹੜਾ ਤੁਸੀਂ ਕਹਿੰਦੇ ਹੋ ਚਾਰ ਪੰਜ ਗਾਣੇ ਦਿੱਤੇ ਹੋਏ ਆ?
ਪਲਾਨ ਵੀਰੇ ਈ ਪੀ ਦਾ ਪਲਾਨ ਹੈ, ਤੇ ਮੈਨੂੰ ਇਹ ਲੱਗਦਾ ਵੀ ਇੱਕ ਦੋ ਮਹੀਨੇ ਤੁਹਾਨੂੰ ਵੇਟ ਕਰਨੀ ਪਊਗੀ, ਉਦੋਂ ਬਾਅਦ ਚ ਇਹੋ ਜਿਹੇ ਗਾਣੇ ਆਉਣਗੇ ਵੀ ਤੁਸੀਂ ਆਪ ਮੰਨੋਗੇ ਵੀ ਵਾਕਈ ਹੈ ਕੋਈ ਗੱਲ ਬਣੂਗਾ।
ਅੱਛਾ। ਨੰਦਗੜੀਆ ਮਿਸਾਲ ਬਣੂਗਾ ਕੋਈ ਮੈਂ।
ਬਸ ਠੀਕ ਹੈ ਬਾਈ, ਦਾਰੂ ਪਿੱਛੇ ਲਿਆਈ, ਕੋਈ ਚੱਕਰ ਨਹੀਂ।
ਹਾਂ,
ਜਿੰਨਾ ਕੁ ਉਹ ਪਿੱਛੇ ਲਿਆਈ, ਉਦੋਂ ਅੰਮ੍ਰਿਤ ਬਹੁਤ ਵੱਡਾ ਹੈ, ਉਦੋਂ ਮੈਂ ਦੁੱਗਣਾ ਤਿੱਗਣਾ ਅੱਗੇ ਜਾਊਂਗਾ ਹੁਣ।
ਵਾਕਈ ਸਹੀ ਗੱਲ ਆ, ਪਰਮਾਤਮਾ ਦੀ ਜੇ ਮਿਹਰ ਆ ਤਾਂ ਫਿਰ ਸਾਰਾ ਕੁਝ ਹੀ ਹੈਗਾ।
ਹਾਂਜੀ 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 ਹਾਂਜੀ। ਜਦੋਂ ਮੇਰੇ ਮਾਂ ਪਿਓ ਦੀ ਸੁਣ ਸਕਦਾ ਦਸ ਸਾਲਾਂ ਬਾਅਦ, ਕਿਉਂਕਿ ਦਿਨ ਰਾਤ ਇੱਕ ਹੁੰਦੀ ਸੀ, ਪਤਾ ਹੀ ਨਹੀਂ ਸੀਗਾ ਮੈਂ ਕਿਹਨੂੰ ਕੀ ਬੋਲਣਾ ਕਿਹਨੂੰ ਨਹੀਂ ਬੋਲਣਾ।
ਹੂੰ
ਬਸ ਦੇਣ ਨਹੀਂ ਬਈ ਮੈਂ ਆਪਦੇ ਮਾਂ ਪਿਓ ਦਾ ਦੇ ਸਕਦਾ। ਬਸ ਮੇਰੀ ਮਾਤਾ ਨੇ ਸੈਦਲੇ ਜਾ ਕੇ ਵਿਚਾਰੀ ਨੇ ਬਹੁਤ ਸੇਵਾ ਕਰੀ ਹੈ, ਸੁੱਖਾਂ ਸੁੱਖੀਆਂ ਮੇਰਾ ਪੁੱਤ ਸੁਧਰ ਜੇ, ਇਹਨਾਂ ਦੀ ਪਰਮਾਤਮਾ ਨੇ ਸੁਣ ਲਈ ਬਾਈ, ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਵੀਰੇ।
ਹੂੰ
ਅਤੇ ਹੁਣ ਮੈਨੂੰ ਕੋਈ ਚੱਕਰ ਨਹੀਂ।
ਜਿਹੜੇ ਅੱਠ ਨੌ ਸਾਲ ਗਾਣੇ ਤੋਂ ਬਾਅਦ ਬੀਤੇ ਆ ਬਾਈ, ਬਾਹਰ ਵੀ ਗਏ ਹੋ, ਉਦੋਂ ਪੂਰਾ ਸਮਾਂ ਸ਼ਰਾਬ 'ਚ ਹੀ ਲੰਘਾਇਆ?
ਹਾਂਜੀ ਬਾਈ। ਸ਼ਰਾਬ 'ਚ ਵੀਰੇ, ਸ਼ਰਾਬ ਜੇ ਵੀਰੇ ਰਾਤ ਨੂੰ ਜਾਗ ਆ ਗਈ ਇੱਕ ਵਜੇ, ਉਦੋਂ ਮਾਰਨੀ, ਸਰਾਣੇ ਧਰਾ ਕੇ ਫੇਰ ਪੈਂਦਾ ਹੁੰਦਾ ਸੀ ਵੀ ਜਦੋਂ ਮੈਨੂੰ ਜਾਗ ਆ ਗਈ ਮੈਂ ਲਾਉਣੀ ਆ, ਨਹੀਂ ਮੈਂ ਮਰ ਜੂ, ਧੜਕਣ ਵੱਧ ਜਾਂਦੀ ਸੀ ਵੀਰੇ।
ਹੂੰ ਅੱਛਾ, ਬਈ ਸ਼ਰਾਬ ਪੀਣੀ ਪੀਣੀ ਆ।
ਅਤੇ ਪੀਣੀ ਪੀਣੀ ਆ, ਕੋਈ ਇੰਜੈਕਸ਼ਨ ਕੰਮ ਨਹੀਂ ਕਰਦਾ ਸੀ, ਜਦੋਂ ਉਹਦਾ ਪੈਗ ਲਾ ਲੈਂਦਾ ਸੈੱਟ ਹੋ ਜਾਂਦਾ।
ਹੂੰ ਹੂੰ
ਅਤੇ ਬਾਈ ਬਸ ਉਦੋਂ ਬਾਅਦ ਜਦੋਂ ਅੰਮ੍ਰਿਤ ਛਕਿਆ, ਉਦੋਂ ਬਾਅਦ 'ਚ ਹੀ ਮੰਨ ਲਾ ਜ਼ਿੰਦਗੀ ਹੁਣ ਪਤਾ ਲੱਗਦਾ ਵੀ ਯਾਰ ਬਿੱਟੂ ਵੀ ਹੈਗਾ ਕੋਈ, ਮੂਸੇ ਵਾਲਾ ਵੀ ਸੀਗਾ ਕੋਈ, ਗੁਲਾਬ ਵੀ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਕੌਣ ਕੀ ਹੈ, ਆਪਦੇ ਪਰਿਵਾਰ ਨੂੰ ਕਿਸੇ ਨੂੰ ਸਮਝਦੀ ਨਹੀਂ ਸੀ ਕੁਛ, ਇਕੱਲਾ ਆਪਦੀ ਦੁਨੀਆ 'ਚ ਹੀ ਮਸਤ ਸੀਗਾ।
ਅੱਛਾ। ਹੂੰ ਜੇ ਉਹਨਾਂ ਦਿਨਾਂ 'ਚ Jazzy B ਦਾ ਫੋਨ ਆ ਜਾਂਦਾ ਫਿਰ ਕੋਸ਼ਿਸ਼?
ਹਾਂਜੀ, ਮੈਂ ਕਹਿੰਦਾ ਵੀਰੇ ਉਹ ਹੁੰਦੀ ਰਹਿੰਦੀ ਸੀ ਗੱਲ। ਥੋੜ੍ਹਾ ਜਿਹਾ ਡਾਕੂ ਤੋਂ ਬਾਅਦ ਨਾਰਾਜ਼ਗੀ ਆਈ ਸੀ ਬਾਈ ਨੂੰ, ਪਰ ਉਦੋਂ ਬਾਅਦ ਸਾਡੀ ਸੈਟਿੰਗ ਹੋ ਗਈ ਸੀ।
ਅੱਛਾ। ਹੂੰ
ਮੈਂ ਜਦੋਂ ਗਾਣਾ ਲਿਖਦਾ ਸੀ ਪਹਿਲੀ ਵਾਰ, ਮੈਂ Jazzy B ਨੂੰ ਹੀ ਭੇਜਣਾ ਹੁੰਦਾ ਸੀ, ਬਾਈ ਕਿਵੇਂ ਲੱਗਿਆ, ਸਾਡਾ ਸੰਪਰਕ ਨਹੀਂ ਟੁੱਟਿਆ।
ਹੂੰ
ਉਦੋਂ ਵੀਰੇ ਦਿਨੇਸ਼ ਭਾਜੀ ਨੂੰ ਮੇਰੇ ਗਾਣੇ ਅਤੇ Jazzy B ਭਾਜੀ ਨੂੰ ਤੁਹਾਨੂੰ ਦੱਸਿਆ ਵੀ ਅੱਠ ਨੌ ਗਾਣੇ ਪਸੰਦ ਆ ਗਏ ਸੀ।
ਅੱਛਾ।
ਤਾਂ ਉਦੋਂ ਦਿਨੇਸ਼ ਬਾਈ ਨੇ ਕਿਹਾ ਸੀਗਾ Speed Records ਵਾਲੇ ਨੇ, ਕਹਿੰਦਾ ਮੇਰੇ ਨਾਲ ਬੌਂਡ ਹੋ ਜਾ ਤਿੰਨ ਸਾਲਾਂ ਵਾਸਤੇ।
ਅੱਛਾ।
ਅਤੇ ਵੀ ਅੰਮ੍ਰਿਤ ਮਾਨ ਦਾ ਉਦੋਂ ਅੰਮ੍ਰਿਤ ਮਾਨ ਵੀ ਬੌਂਡ ਸੀਗਾ, ਪਹਿਲਾ ਗਾਣਾ ਦੇਸੀ ਦਾ ਡਰਮ ਉਦੋਂ ਆਇਆ ਨਹੀਂ ਸੀ।
ਅੱਛਾ।
ਉਹ ਕਹਿੰਦਾ ਅੰਮ੍ਰਿਤ ਮਾਨ ਵੀ ਮੇਰੇ ਕੋਲ ਬੌਂਡ ਹੈ, ਤੂੰ ਵੀ ਹੋ ਜਾ, ਅਤੇ ਵੀ ਸਾਰਾ ਮੰਨ ਲਓ ਦੇਖਣਾ, ਪੇਜ ਚਲਾਉਣਾ, ਸ਼ੋਆਂ ਸ਼ਾਂ ਦਾ ਹੋਰ ਸਿਸਟਮ ਸਾਰਾ ਅਸੀਂ ਕਰਾਂਗੇ, ਤੈਨੂੰ ਕੋਈ ਟੈਨਸ਼ਨ ਹੀ ਨਹੀਂ, ਇਕੱਲਾ ਬੌਂਡ ਹੋ ਜਾ। ਪਰ ਮੇਰਾ ਪਰਿਵਾਰ ਨਹੀਂ ਮੰਨਿਆ ਬਾਈ ਉਦੋਂ, ਕਹਿੰਦੇ ਇੱਧਰ ਇੰਨੇ ਰੁਪਈਏ ਗਾਲ ਆਇਆ, ਹੁਣ ਉੱਧਰ ਗਾਲ ਦੂਗਾ ਕਹਿੰਦੇ।
ਹੂੰ ਅੱਛਾ।
ਬਸ ਉਹ ਗੱਲ ਦਾ ਵੀਰੇ ਤਾਂ ਕਰਕੇ ਨੌ ਦਸ ਸਾਲ ਲੰਘ ਗਏ।
ਘਰ ਦੇ ਹੋ ਸਕਦਾ ਸੱਜ
ਅਤੇ ਹੁਣ ਤੁਸੀਂ ਐਂ ਦੇਖ ਲਓ, ਜੇ ਅੰਮ੍ਰਿਤ ਮਾਨ ਕਿੱਥੇ ਆ ਤਾਂ ਮੈਂ ਵੀ ਬਾਈ ਨੌ ਸਾਲਾਂ 'ਚ ਉੱਥੇ ਹੀ ਹੋਣਾ ਸੀ।
ਪਰ ਘਰ ਦੇ ਡਰ ਗਏ ਨਾ ਤੁਸੀਂ, ਕਿਉਂਕਿ ਬਾਹਰ ਜਾ ਕੇ।
ਹਾਂ, ਘਰ ਦੇ ਆਪਦੀ ਜਗ੍ਹਾ ਸਹੀ ਸੀ ਬਾਈ, ਮੈਂ ਆਪਦੀ ਜਗ੍ਹਾ ਸਹੀ ਸੀ।
ਹੂੰ ਹੂੰ
ਮੈਨੂੰ ਪਹਿਲਾਂ ਇੰਨਾ ਪਤਾ ਹੀ ਨਹੀਂ ਸੀ ਮੈਂ ਪਿੰਡ ਬਿਨਾਂ ਰਹਿ ਨਹੀਂ ਸਕਦਾ, ਫਿਰ ਮੈਂ ਜਾਂਦਾ ਹੀ ਨਾ, ਇੰਨੇ ਪੈਸੇ ਨਾ ਹੀ ਲਵਾਉਂਦਾ।
ਹੂੰ ਹੂੰ ਤੁਹਾਡੇ ਜਿਹੜੇ ਕੁਛ ਗਾਣੇ ਸੁਖਸ਼ਿੰਦਰ ਸ਼ਿੰਦੇ ਨੇ ਇਹ ਕਹਿਤਾ ਸੀਗਾ ਵੀ ਹਥਿਆਰਾਂ ਵਾਲੇ ਜਾਂ ਲੜਾਈ ਵਾਲੇ ਜ਼ਿਆਦੇ ਆ।
ਮੈਂ ਕਹਿੰਦਾ ਬਾਈ ਹਥਿਆਰਾਂ ਵਾਲੇ ਫਿਰ ਹੁਣ ਵੀ ਚੱਲੀ ਜਾਂਦੇ ਆ, ਸਾਰੇ ਬੰਦ ਕਰਾਉਣ ਨਾ ਫਿਰ।
ਹੂੰ
ਮੂਸੇ ਵਾਲੇ ਦੇ ਸਾਰੇ ਹਥਿਆਰਾਂ ਵਾਲੇ ਸੀ, ਅਤੇ ਜਿਹੜੇ ਮੈਂ Jazzy B ਨੂੰ ਦਿੱਤੇ ਸੀ, ਤੁਸੀਂ Jazzy B ਨਾਲ ਕਦੇ ਇੰਟਰਵਿਊ ਕਰ ਲਿਓ, ਜਿਹੜੇ ਅੱਜ ਗਾਣੇ ਚੱਲੀ ਜਾਂਦੇ ਆ ਨੌ ਦਸ ਸਾਲ ਪਹਿਲਾਂ ਇਹ ਮੈਂ ਲਿਖਤੇ।
ਹੂੰ ਅੱਛਾ।
ਜ਼ਿਮੀਂਦਾਰ ਗਾਣਾ ਪੰਜ ਛੇ ਸਾਲਾਂ ਬਾਅਦ ਰਿਲੀਜ਼ ਕਰਿਆ Jazzy B ਨੇ, ਪਰ ਲਿਖਿਆ ਮੈਂ ਪੰਜ ਛੇ ਸਾਲ ਪਹਿਲਾਂ। ਹੁਣ ਤੁਸੀਂ ਐਂ ਦੇਖ ਲਓ ਵੀ ਸੇਮ ਹੀ ਗੱਲਾਂ ਆਪਣੇ ਨਾਲ ਵਾਪਰੀਆਂ, ਵੋਟ ਪਾਈ ਨਹੀਂ ਆਪਾਂ ਨੂੰ ਧੋਖੇ ਦਿੱਤੇ ਜੇ ਮੋਦੀ ਜਿਤਾਇਆ ਤਾਂ।
ਹੂੰ ਅੱਛਾ, ਇਹ ਧਰਨੇ ਲਈ ਸਪੈਸ਼ਲ ਨਹੀਂ ਸੀ ਲਿਖਿਆ ਤੁਸੀਂ ਗਾਣਾ?
ਨਾ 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 ਨਾ, ਪਹਿਲਾਂ ਲਿਖਿਆ ਹੋਇਆ ਸੀ।
ਹੂੰ। ਅੱਛਾ ਬਾਈ, ਕਿਸੇ ਗਾਇਕ ਨੇ ਤੁਹਾਡੇ ਕੋਲੇ ਜਦੋਂ Jazzy B ਦਾ ਗਾਣਾ ਮਕਬੂਲ ਹੋਇਆ ਸੀ, ਉਦੋਂ ਬਾਅਦ ਆਨੰਦਗੜੀਆ ਆਨੰਦਗੜੀਆ ਜਦੋਂ ਹੋ ਗਈ ਸੀਗੀ ਹਨਾ, ਕਿਸੇ ਨੇ ਪਹੁੰਚ ਕੀਤੀ ਉਹਨਾਂ ਦਿਨਾਂ 'ਚ ਜਾਂ ਆਪ ਆਉਣ ਲੱਗੇ ਲੋਕ ਤੁਹਾਡੇ ਕੋਲੇ ਗਾਇਕ ਸਿਫਾਰਸ਼ਾਂ?
ਹਾਂਜੀ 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 ਵੀਰੇ, ਆਪ ਤੁਹਾਨੂੰ ਦੱਸੀ ਨਾ, ਗਿੱਪੀ ਨਾਲ ਸੰਪਰਕ ਹੋ ਗਿਆ ਸੀਗਾ ਤੇ ਨਵੇਂ ਮੁੰਡੇ ਜਿਹੜੇ ਬਾਈ ਉੱਠਦੇ ਸੀਗੇ ਸਾਰੇ ਹੀ ਲਗਭਗ ਮੰਨ ਲਾ ਵੀ ਮੈਨੂੰ ਬਾਹਲੇ ਤਾਂ ਨਹੀਂ ਮੈਂ ਕਹਿੰਦਾ, ਅੱਠ ਦਸ ਬੰਦਿਆਂ ਦੀ ਤਾਂ ਮੰਗੀ ਹੋਣੇ ਵੀ ਦੇ ਦੇ।
ਹੂੰ ਹੂੰ
ਨਵੇਂ ਨੂੰ ਬਾਈ ਐਂ ਦੇਣ ਨੂੰ ਜੀ ਨਹੀਂ ਕਰਿਆ ਵੀ ਯਾਰ ਹੁਣ ਇੱਧਰ ਪੜਤ ਜੀ ਬਣੀ ਐ, ਕਿਉਂਕਿ ਨਵਿਆਂ ਦਾ ਬਾਈ ਇਹ ਤਾਂ ਹੁੰਦਾ ਨਹੀਂ ਵੀ ਆਪਾਂ ਇਸ ਕਰਕੇ ਨਹੀਂ ਦਿੱਤਾ ਵੀ ਇਹ ਚੱਲਣ ਜਾਂ ਨਾ ਚੱਲਣ, ਬਸ ਮੈਨੂੰ ਐਵੇਂ ਸੀਗਾ ਵੀ ਜਿਹੜੀ ਇਮੇਜ ਬਣੀ ਹੈ ਨਾ ਉਹ ਨਾ ਕੋਈ ਬੰਦਾ ਖਰਾਬ ਕਰ ਦੇ, ਬਸ ਇਸੇ ਡਰ ਜੇ 'ਚ ਬਾਈ ਨਵੇਂ ਬੰਦਿਆਂ ਨੂੰ ਗਾਣੇ ਨਹੀਂ ਦਿੱਤੇ, ਮੰਗੇ ਬਹੁਤ ਨੇ ਸੀਗੇ।
ਹੂੰ ਹੂੰ ਹੂੰ। ਅੱਛਾ, ਹੁਣ ਫਿਰ ਕੁਛ ਸੋਚਿਆ ਹੋਇਆ ਵੀ ਨਵਾਂ ਜਾਂ ਪੁਰਾਣਾ ਜਾਂ ਖਾਸ ਖਾਸ ਬੰਦਿਆਂ ਨੂੰ ਹੀ ਗਾਣੇ ਦੇਣੇ ਆ ਜਿਹੜੇ ਅੱਗੇ ਲਈ?
ਹਾਂਜੀ। ਨਾ ਬਈ ਜਿਹੜੇ ਪਸੰਦ ਨੇ, ਜਿਵੇਂ ਹੁਣ ਬਲਕਾਰ ਅਣਖੀਲਾ, ਇੱਕ ਗਾਣਾ ਉਹਨੂੰ ਅਸੀਂ ਭੇਜਿਆ, ਚਲੋ ਉਹ ਕਹਿੰਦਾ ਵੀ ਤੁਸੀਂ ਗਾਣਾ ਭੇਜੋ ਮੈਨੂੰ, ਅਤੇ ਉਹਨੂੰ ਹੁਣ ਮੰਨ ਲਓ ਹਜੇ ਤੱਕ ਅਸੀਂ ਨਹੀਂ ਭੇਜਿਆ, ਬਾਈ ਨੇ ਕਹਿ ਤਾ ਸਾਨੂੰ ਰੱਖਿਆ, ਉਹ ਵੀ ਲਿਖ ਕੇ ਇੱਕ ਅੱਧੇ ਦਿਨ 'ਚ ਭੇਜਾਂਗੇ।
ਹਾਂ। ਅੱਛਾ। ਹੂੰ ਹੂੰ ਹੂੰ
ਕੌਰਬੀ ਨਾਲ ਚੱਲੀ ਜਾਂਦਾ, ਜੱਸ ਬਾਜਵੇ ਨਾਲ ਚੱਲੀ ਜਾਂਦਾ, ਜੈ ਜੀ ਵੀ ਨਾਲ ਚੱਲੀ ਜਾਂਦਾ।
ਹੂੰ।
ਬਾਈ ਵੀਰੇ ਫਿਰ ਬਾਹਲੇ ਤਾਂ ਖਸਮ ਵੀ ਨਹੀਂ ਕਰਨੇ ਚਾਹੀਦੇ।
ਚੱਲ ਸੋ ਚੱਲ ਹੀ ਹੈ ਇਹਦਾ ਮਤਲਬ ਆਉਣ ਵਾਲੇ ਟਾਈਮ 'ਚ ਬਲਕਾਰ ਦੇ ਗਾਣੇ ਦੇਖਣ ਨੂੰ ਮਿਲਣਗੇ।
ਹਾਂ ਆਉਣਗੇ ਵੀਰੇ, ਆਉਣਗੇ।
ਖੁਸ਼ ਹੋ ਹੁਣ ਤੱਕ ਦੀ ਜ਼ਿੰਦਗੀ ਤੋਂ?
ਪਹਿਲਾਂ ਵਾਲੀ ਤੋਂ ਤਾਂ ਵੀਰੇ ਨਾਰਾਜ਼ ਹੀ ਆ, ਅੰਮ੍ਰਿਤ ਤੋਂ ਬਾਅਦ ਵਾਲੀ ਤੇ ਖੁਸ਼ ਹਾਂ।
ਹਾਂ ਹਾਂ।
ਹਾਂਜੀ।
ਸੋਚਦੇ ਹੁੰਦੇ ਹੋ ਜੇ ਕਿਤੇ ਸਮਾਂ ਸਾਂਭਿਆ ਹੁੰਦਾ ਤਾਂ ਅੱਜ ਨੂੰ ਗੱਲਾਂ ਫੇਰ ਵੀ ਹੋਰ ਹੁੰਦੀਆਂ ਸੀ।
ਬਹੁਤ ਸੋ ਬਹੁਤ ਸੋਚਦੇ ਆ ਬਾਈ, ਵਾਧੂ ਸੋਚਣਾ ਫਿਰ ਬਾਈ ਕੁਛ ਬਣਦਾ ਨਹੀਂ ਨਾ।
ਕੀ ਕਹੋਗੇ ਨੌਜਵਾਨਾਂ ਨੂੰ ਜਿਹੜੇ ਦੇਖਦੇ ਆ, ਮਾਪੇ ਬਾਹਰ ਵੀ ਭੇਜਦੇ ਨੇ ਜਵਾਕਾਂ ਨੂੰ?
ਮੈਂ ਬਾਈ ਇਹੀ ਕਹੂੰਗਾ ਵੀ ਦੇਖੋ ਵੀਰੇ, ਨਸ਼ੇ ਛੱਡੋ ਅਤੇ ਗੁਰੂ ਦੇ ਲੜ ਲੱਗੋ, ਸੱਚ ਬੋਲੋ, ਝੂਠ ਨਾ ਬੋਲੋ।
ਇੱਕ ਵਾਰ ਬਠਿੰਡੇ ਜਦੋਂ Jazzy B ਆਉਂਦੇ ਨੇ ਬਾਈ, ਤੁਹਾਨੂੰ ਬੁਲਾਇਆ ਸੀ ਉਹਨਾਂ ਨੇ, ਫਿਰ ਗਏ ਕਿਉਂ ਨਹੀਂ ਤੁਸੀਂ?
ਹਾਂਜੀ ਬਾਈ। ਹਾਂ ਵੀਰੇ, ਜੈਜੀ ਬਾਈ ਦਾ ਉਹ ਲਾਈਵ ਸ਼ੋਅ ਸੀਗਾ ਅਤੇ ਬਾਈ ਨੇ ਮੈਨੂੰ ਸੱਦਿਆ ਸੀਗਾ, ਕਹਿੰਦਾ ਵੀ ਆਪਾਂ ਦੱਸ ਕੇ ਜਾਵਾਂਗੇ ਇੱਥੇ ਵੀ ਤੁਹਾਡੇ ਏਰੀਏ ਦਾ ਮੁੰਡਾ ਯਾਰ ਜਿਹੜੇ ਨੇ ਆਹ ਗਾਣਾ ਲਿਖਿਆ।
ਹੂੰ।
ਪਰ ਬਾਈ ਸ਼ਰਾਬ 'ਚ ਡੁੱਬਣ ਕਰਕੇ ਮੈਂ ਉੱਥੇ ਵੀ ਨਹੀਂ ਗਿਆ ਵੀ ਯਾਰ ਉੱਥੇ ਜਾਵਾਂਗੇ ਤਾਂ ਉੱਥੇ ਪੀਤੀ ਨਹੀਂ ਜਾਣੀ, ਬਸ ਪੀਣ ਪੀਣ ਦੇ ਲਾਲਚ 'ਚ ਲਾਈਵ 'ਤੇ ਨਹੀਂ ਗਿਆ।
ਅੱਛਾ ਅੱਛਾ।
ਨਹੀਂ ਨਾਮ ਮੇਰਾ ਹੋਰ ਵੀ ਬਹੁਤ ਉੱਚਾ ਹੋ ਜਾਣਾ ਸੀਗਾ।
ਉਹਨਾਂ ਨੇ ਲੋਕਾਂ 'ਚ ਖੜ੍ਹੇ ਕਰਕੇ ਤੁਹਾਡਾ ਜਾਣ ਪਛਾਣ ਕਰਵਾ ਦੇਣੀ ਸੀਗੀ।
ਹਾਂਜੀ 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 ਜੀ।
ਇਹਦਾ ਮਤਲਬ ਸ਼ਰਾਬ ਕਰਕੇ ਬਾਈ ਬਹੁਤ ਕੁਝ ਪਿੱਛੇ ਪਿਆ ਹੈ ਨਾ।
ਬਹੁਤ ਕੁਛ ਵੀਰੇ, ਤੁਸੀਂ ਐਂ ਲਾ ਲਓ ਵੀ ਇੰਨੇ ਪੈਸੇ ਕੈਨੇਡਾ ਖਰਾਬ ਕਰਤੇ ਅਤੇ ਉਦੋਂ ਬਾਅਦ 'ਚ ਬਾਈ ਇੱਥੇ ਆ ਕੇ ਲੜਾਈਆਂ ਝਗੜਿਆਂ 'ਤੇ ਜ਼ੋਰ ਦੇਤਾ, ਅਠਾਰਾਂ ਵੀਹ ਲੱਖ ਰੁਪਈਆ ਘਰਦਿਆਂ ਦਾ ਊਂ ਲਵਾਤਾ ਦਸ ਸਾਲਾਂ 'ਚ।
ਹੂੰ ਹੂੰ ਹੂੰ।
ਠੀਕ ਹੈ ਬਾਈ, ਛੇ ਸੱਤ ਪਰਚੇ ਸੀਗੇ, ਹੁਣ ਦੋ ਰਹਿ ਗਏ, ਆਹੀ ਕੰਮਾਂ 'ਤੇ ਰਿਹਾ ਵੀਰੇ।
ਇਹਦਾ ਮਤਲਬ ਤੁਹਾਡੇ ਬਾਪੂ ਹੁਣੀ ਮਾਂ-ਬਾਪ ਧੰਨ ਨੇ ਜਿਹੜੇ ਤੁਹਾਡਾ ਸਾਥ।
ਜਿਹੜੇ ਝੱਲੀ ਜਾਂਦੇ ਆ ਬਾਈ, ਮੈਂ ਤਾਂ ਇਹਨਾਂ ਨੂੰ ਹੀ ਧੰਨ ਕਹਿਣਾ।
ਹੂੰ।
ਮੈਂ ਕਹਿੰਦਾ ਵੀ ਉਤਲਾ ਰੱਬ ਮੇਰਾ ਉਹ ਹੈ, ਥਾਲੜੇ ਰੱਬ ਮੇਰੇ ਇਹ ਆ, ਮੈਂ ਇਹਨਾਂ ਦਾ ਬਾਈ ਦੇਣ ਹੀ ਨਹੀਂ ਦੇ ਸਕਦਾ।
ਸੋ ਧੰਨਵਾਦ ਆ ਬਲਕਾਰ ਵੀਰੇ ਬਹੁਤ ਬਹੁਤ, ਤੁਹਾਡੇ ਨਾਲ ਅੱਜ ਸਬੱਬ ਬਣਿਆ, ਕਿਉਂਕਿ ਸਾਡੀ ਵੀ ਰੀਝ ਸੀ ਕਿ ਰਿਪੀਟ ਗਾਣੇ ਵਾਲਾ ਨੌਜਵਾਨ ਕਿੱਥੇ ਹੈਗਾ, ਦਰਸ਼ਕਾਂ ਨੂੰ ਜ਼ਰੂਰ ਦਿਖਾਈਏ ਤੇ ਗੱਲਬਾਤ ਕਰੀਏ ਹੈ ਨਾ।
ਠੀਕ ਹੈ। ਹਾਂਜੀ ਬਾਈ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਜ ਵੀ ਤੁਹਾਡੀਆਂ ਦੋ ਇੰਟਰਵਿਊ ਅੱਗੇ ਸੀਗੇ, ਤੁਸੀਂ ਉਹ ਕਰਕੇ ਫੇਰ ਵੀਰੇ ਨੇ ਮੇਰੇ ਵਾਸਤੇ ਟਾਈਮ ਕੱਢਿਆ ਬਾਈ, ਮੈਂ ਵੀਰੇ ਦਾ ਬਹੁਤ ਬਹੁਤ thanks ਕਰਦਾ।
ਤੇ ਸ਼ੁਕਰੀਆ ਬਾਈ ਜੀ, ਅੱਜ ਤੁਹਾਡੇ ਤੱਕ ਆਉਣ ਲਈ ਸਾਨੂੰ ਸਫ਼ਰ ਸਭ ਤੋਂ ਲੰਬਾ ਸਫ਼ਰ ਅੱਜ ਦਾ ਕਰਨਾ ਪਿਆ। ਦੋਸਤੋ, ਇਹ ਸੀ ਮੁਲਾਕਾਤ ਬਲਕਾਰ ਆਨੰਦਗੜੀਏ ਦੇ ਨਾਲ। ਸਾਡੀ ਇਹ ਮੁਲਾਕਾਤ ਕਿਹੋ ਜਿਹੀ ਲੱਗੀ ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ। Bittu Chak Wala ਫੇਰ ਮਿਲੇਗਾ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।